ਇਹ ਵੀਡੀਓ ਇੱਕ ਉਹਨਾਂ ਬਾਈ ਜੀ ਦੇ ਜਿਨ੍ਹਾਂ ਨੂੰ ਟਰੈਕਟਰ ਨਾਲ ਤੇ ਮਸ਼ੀਨਰੀ ਨਾਲ ਬਹੁਤ ਜ਼ਿਆਦਾ ਸ਼ੌਂਕ ਆ। ਤੇ ਸੋ ਆਪਾਂ ਅੱਜ ਪਿੰਡ ਖੜੇ ਸੀ ਖੱਚੜੀ।
ਹੋ ਗਏ 20-25 ਸਾਲ ਜੀ, ਉਦੋਂ ਤੋਂ ਹੀ ਸ਼ੌਂਕ ਹੈ ਜੀ ਜੀਪਾਂ ਜੂਪਾਂ ਤਿਆਰ ਕਰਨ ਦਾ ਜੀ, ਜਿਵੇਂ ਆਰਮੀ ਵਾਲੀਆਂ ਜੀਪਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਕੰਮ ਬਾਈ ਇਹਦੇ ਵਿੱਚ ਪਹਿਲਾਂ ਤਾਂ ਆਪਾਂ 60 ਵਾਲਾ ਇੰਜਣ ਸੀਗਾ ਜੀ, 60 ਵਾਲਾ ਕੱਢ ਕੇ ਆਪਾਂ 90 HP ਵਾਲਾ ਟਰਬੋ ਰੱਖਿਆ ਜੀ ਏਸੀ ਵਿੱਚ, ਟਰਬੋ ਵਾਲਾ ਇੰਜਣ ਰੱਖਿਆ ਜੀ।
ਠੀਕ ਹੈ। ਠੀਕ ਹੈ, ਟਰਬੋ ਇੰਜਨ ਰੱਖਿਆ।
ਫਿਰ 16 ਵਾਲੇ ਟਾਇਰ ਸੀ, ਫਿਰ 17 ਵਾਲੇ ਟਾਇਰ ਪਾਏ ਆ ਜੀ, 17 ਵਾਲੇ ਟਾਇਰ ਪਾਏ ਆ।
ਠੀਕ ਹੈ। ਅੱਛਾ, ਟਾਇਰ 17 ਵਾਲੇ ਪਾਏ ਆ ਜਾਓ।
ਹਾਂਜੀ
ਹਾਂਜੀ, ਕਿਉਂਕਿ ਤੁਹਾਡੇ ਟਰੈਕਟਰ ਦੇ ਬੈਰਿੰਗ ਉਦੋਂ ਟੁੱਟਦੇ ਆ ਹਨਾ, ਜਦੋਂ ਆਪਾਂ ਕੱਦੂ ਤੋਂ ਬਾਅਦ ਤੁਸੀਂ ਪਾਣੀ ਵਗੈਰਾ ਨਹੀਂ ਮਾਰਦੇ ਬਾਈ।
ਹਾਂਜੀ ਹਾਂਜੀ, ਇਹਦੇ ਨਾਲ ਦੀ ਹਜੇ ਤੱਕ ਜਿਹੜਾ ਹਿੱਸਾ ਹੈਗਾ ਜੀ, ਮਗਰਲਾ ਹਿੱਸਾ ਸਾਰਾ ਹਜੇ ਤੱਕ ਨਾਲ ਦਾ ਹੀ ਹੈ ਜੀ।
ਹਾਂ
ਆ 2021 ਮਾਡਲ ਆ ਜੀ ਇਹ।
ਹਾਂ, 2021।
ਹਾਂਜੀ ਹਾਂਜੀ, 2000
ਠੀਕ ਹੈ। ਆਪਣਾ।
ਅਜੇ ਮੈਂ ਜਿਪਸੀ ਤਿਆਰ ਕਰਨੀ ਆ, 20 6 ਸਿਲੰਡਰ ਜਿਪਸੀ
ਅੱਛਾ,
ਜਿਪਸੀ ਅਸੀਂ ਪਹਿਲਾਂ ਤਿਆਰ ਕੀਤੀ ਸੀ ਬਈ, ਉਹ ਰਾਜੇ ਵੜਿੰਗ ਦਾ ਸਾਡਾ ਸਾਲਾ ਲੈ ਗਿਆ ਮੁਕਤਸਰ, ਮੇਰਾ ਫਰੈਂਡ ਸੀਗਾ ਉਹ।
ਤਿਆਰ ਕਰਨੀ ਆ।
ਠੀਕ ਹੈ ਜੀ।
ਹੁਣ ਆਪਾਂ 6 ਸਿਲੰਡਰ ਜਿਪਸੀ ਤਿਆਰ ਕਰਨੀ ਆ।
ਹਾਂ ਜੀ,
ਕਿੰਨੇ ਕਿੱਲਿਆਂ ਦੀ ਕਣਕ ਪੈ ਜਾਂਦੀ ਬਾਈ ਫਿਰ ਆਪਣੇ?
10 ਤੋਂ 11 ਕਿੱਲਿਆਂ ਦੀ ਕਣਕ ਪੈ ਜਾਂਦੀ ਬਾਈ।
ਅੱਛਾ, 10 ਤੋਂ ਗਏ। ਤੇ ਫਿਰ ਟਰੈਕਟਰ ਕਿਹੜਾ ਖਰੀਦਦਾ ਬਾਈ ਫਿਰ ਇਹਨੂੰ?
ਇਹਨੂੰ ਆਪਣਾ ਸੋਨਾਲੀਕਾ 90 ਹਾਰਸ ਪਾਵਰ ਕਹਿੰਦਾ ਜੀ।
ਕਿੰਨਾ ਪਾਣੀ ਬਾਈ ਸਟੋਰ ਕਰ ਜਾਂਦੀ ਹੈ ਘੱਟੋ ਘੱਟ?
ਇਹ ਬਾਈ ਜੀ, ਜੇ ਆਪਾਂ ਕਣਕ ਕਰਨੀ ਹੋਵੇ, ਆਪਣਾ ਕੋਰ ਭਿਉਣੀ ਹੈ ਨਹੀਂ, ਤਾਂ ਇਹ 30 ਤੋਂ 35 ਕਿੱਲੇ ਵਾਣ ਕੋਰ ਭਿਉਂ ਦਿੰਦੀ ਇਕੱਲੀ ਡਿੱਗੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ GNT Bargari ਤੇ। ਉਮੀਦ ਕਰਦਾ ਆਪਣੇ ਭਰਾ ਸਾਰੇ ਠੀਕ ਠਾਕ ਹੋਣਗੇ। ਲਓ ਜੀ, ਅੱਜ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਇਹ ਵੀਡੀਓ ਇੱਕ ਉਹਨਾਂ ਬਾਈ ਜੀ ਦੇ ਜਿਨ੍ਹਾਂ ਨੂੰ ਟਰੈਕਟਰ ਨਾਲ ਤੇ ਮਸ਼ੀਨਰੀ ਨਾਲ ਬਹੁਤ ਜ਼ਿਆਦਾ ਸ਼ੌਂਕ ਆ। ਤੇ ਸੋ ਆਪਾਂ ਅੱਜ ਪਿੰਡ ਖੜੇ ਸੀ ਖੱਚੜੀ, ਤੇ ਇੱਥੇ ਆਪਾਂ ਟਰੈਕਟਰ ਦਾ ਵਰਕ ਕਰਨਾ ਸੀ ਸੋਨਾਲੀਕਾ ਟਰੈਕਟਰ ਦਾ, ਕਿਉਂਕਿ ਇਹਨਾਂ ਬਾਈ ਜੀ ਦੇ ਟਰੈਕਟਰ ਆ ਜਿਹੜੇ ਆਪਣੇ ਕੋਲ ਹੀ ਰਿਪੇਅਰ ਹੁੰਦੇ ਆ ਤੇ ਸਾਰਾ ਟਰੈਕਟਰ ਦਾ ਵਰਕ ਮੋਡੀਫਿਕੇਸ਼ਨ ਵਗੈਰਾ ਦਾ ਸਾਰਾ ਆਪਣੇ ਕੋਲ ਹੀ ਹੁੰਦਾ ਹਨਾ। ਇਸ ਟਰੈਕਟਰ ਦੇ ਵਿੱਚ ਕਲੱਚ ਦੀ ਪ੍ਰੋਬਲਮ ਆ ਗਈ ਸੀ, ਤੇ ਸੋ ਆਪਾਂ ਉਹਦੀ ਸੈਟਿੰਗ ਕਰਨ ਲਈ ਫਿਰ ਬਾਈ ਜੀ ਦੇ ਘਰ ਆਏ ਸੀ ਆਪਾਂ ਰਿਪੇਅਰ ਕਰਨ ਲਈ। ਬਾਕੀ ਬਾਈ ਜੀ ਤੋਂ ਪੁੱਛਾਂਗੇ ਆਪਾਂ ਕਿਹੜਾ ਮਾਡਲ ਟਰੈਕਟਰ ਇਹ ਆ ਤੇ ਹੋਰ ਹੋਰ ਕਿਹੜੇ ਟਰੈਕਟਰ ਨੇ ਬਾਈ ਕੋਲੇ, ਬਾਕੀ ਕਿਹੜੇ ਇੰਪਲੀਮੈਂਟ ਚੱਲਦੇ ਨੇ, ਕਿਹੜੀ ਕਿਹੜੀ ਚੀਜ਼ਾਂ ਦਾ ਸ਼ੌਂਕ ਆ ਬਾਈ ਨੂੰ, ਸਾਰਾ ਅੱਜ ਗੱਲਬਾਤ ਕਰਾਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਹਨਾ। ਤੇ ਵਲੌਗ ਨਾਲ ਜੁੜ ਰਹੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖ ਕੇ ਜਾਓ, ਕਿਉਂਕਿ ਤੁਹਾਨੂੰ ਇਹਦੇ ਵਿੱਚ ਕੁਝ ਨਾ ਕੁਝ ਇਨਫੋਰਮੇਸ਼ਨ ਵਾਲੀਆਂ ਤੇ ਕੁਝ ਕੁਝ ਸਿੱਖਣ ਨੂੰ ਮਿਲਣ ਵਾਲਾ ਇਸ ਵੀਡੀਓ ਦੇ ਵਿੱਚ ਸਾਰਾ ਹਨਾ। ਤੇ ਆਓ ਕਰਾਉਣਾ ਬਾਈ ਜੀ ਨਾਲ ਗੱਲ। ਤੇ ਆਇਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਬਾਈ ਜੀ ਆਪਣਾ ਨਾਂ ਤੇ ਪਹਿਲਾਂ ਐਡਰੈਸ ਤੇ ਪਿੰਡ ਦੱਸਿਓ।
ਨਾਮ ਜੀ ਮੇਰਾ ਬੱਬਲ ਬਰਾੜ ਜੀ, ਪਿੰਡ ਖੱਚੜਾ ਜੀ, ਡਿਸਟ੍ਰਿਕਟ ਫਰੀਦਕੋਟ ਜੀ।
ਠੀਕ ਹੈ। ਅੱਛਾ, ਡਿਸਟ੍ਰਿਕਟ ਫਰੀਦਕੋਟ।
ਹਾਂਜੀ
ਤੇ ਆਪਣਾ ਫਿਰ ਫਰੀਦਕੋਟ ਦਾ ਫਿਰ ਲਾਸਟ ਪਿੰਡ ਹੀ ਆ ਗਿਆ ਜੀ ਇਹ।
ਹਾਂਜੀ, ਫਰੀਦਕੋਟ ਦਾ ਲਾਸਟ ਪਿੰਡ ਹੀ ਆ ਜਾਂਦਾ ਜੀ, ਅੱਗੇ ਗਿੱਦੜਬਾਹਾ ਸ਼ੁਰੂ ਹੋ ਜਾਂਦਾ ਪਿੰਡ ਜੀ ਬਾਈ।
ਠੀਕ ਹੈ।
ਹਾਂਜੀ,
ਤੇ ਫਿਰ ਬਾਈ ਆਪਾਂ ਨੂੰ ਮਸ਼ੀਨਰੀ ਦਾ ਕਿੰਨਾ ਕੁ ਸ਼ੌਂਕ ਆ ਫਿਰ?
ਇਹਨਾਂ ਬਾਈ ਜੀ ਪਹਿਲਾਂ ਤੋਂ ਮਤਲਬ ਕਿ ਹੋ ਗਏ 20-25 ਸਾਲ ਜੀ, ਉਦੋਂ ਤੋਂ ਹੀ ਸ਼ੌਂਕ ਹੈ ਜੀ ਜੀਪਾਂ ਜੂਪਾਂ ਤਿਆਰ ਕਰਨ ਦਾ ਜੀ।
ਹਾਂ, ਠੀਕ ਹੈ ਜੀ। ਠੀਕ ਹੈ। ਠੀਕ ਹੈ।
ਜਿਵੇਂ ਆਰਮੀ ਵਾਲੀਆਂ ਜੀਪਾਂ ਲੈ ਕੇ ਆਉਣੀਆਂ, 4x4 ਸੂਮੋ ਲੈ ਕੇ ਆਉਂਦੀ ਉਹ 4x4, ਹੁਣ ਤਾਂ ਉਹ ਸੇਲ ਕਾਫੀ ਕਰ ਕੁਰਤੀਆਂ ਜੀ ਹੁਣ।
ਅੱਛਾ, ਠੀਕ ਹੈ। ਹਾਂਜੀ ਹਾਂਜੀ।
ਤੇ ਫਿਰ ਉਹ ਤੋਂ ਬਾਅਦ ਕਾਫੀ ਸਾਲ ਵਿਹਲੇ ਰਹੇ ਸੀ, ਉਹ ਚ ਉਹ ਸ਼ੌਂਕ ਪੂਰਾ ਕੀਤਾ, ਫਿਰ ਖੇਤੀ 'ਚ ਆ ਵੜੇ ਜੀ।
ਹਾਂ ਠੀਕ ਹੈ।
ਹੁਣ 5-6 ਸਾਲ ਤੋਂ ਖੇਤੀ 'ਚ ਹੈਗੇ ਆ ਜੀ।
ਤੇ ਹਾਂ, ਪਹਿਲਾਂ ਚਲੋ ਆਪਾਂ ਟਰੈਕਟਰਾਂ ਬਾਰੇ ਜਾਣਕਾਰੀ ਦਈਏ ਹਨਾ, ਮੁੜ ਕੇ ਤੁਹਾਨੂੰ ਸੱਜਣੋਂ ਤੁਹਾਨੂੰ ਜੀਪਾਂ ਜੋ ਬਾਈ ਕੋਲੇ ਕਾਰ ਜੀਪ ਜੋ ਖੜਾ ਤੁਹਾਨੂੰ ਸਾਰਾ ਦਿਖਾਵਾਂਗੇ, ਕਿਹੜਾ ਕਿਹੜਾ ਕਿੱਥੋਂ ਮੰਗਾਈਆਂ, ਸਾਰਾ ਤੁਹਾਨੂੰ ਗੱਲਬਾਤ ਕਰਾਵਾਂਗੇ ਇਸ ਵੀਡੀਓ ਦੇ ਵਿੱਚ ਨਾ।
ਹਾਂ ਜੀ, ਹਾਂਜੀ ਹਾਂਜੀ।
ਬਾਈ ਆਹ ਟਰੈਕਟਰ ਦੱਸਿਓ ਕਿਹੜਾ ਮਾਡਲ ਆਪਣਾ ਨਾ?
ਇਹ ਬਾਈ ਜੀ 2012 ਮਾਡਲ ਹੈ ਜੀ ਇਹ।
ਅੱਛਾ, 2012 ਮਾਡਲ ਆ। ਤੇ ਬਾਈ ਇਹ ਫਿਰ ਆਪਾਂ ਹੀ ਕਢਾਇਆ ਸੀ ਨਵਾਂ ਇਹ?
ਹਾਂਜੀ ਹਾਂਜੀ। ਨਹੀਂ, ਆਪਾਂ ਨਹੀਂ ਕਢਾਇਆ ਸੀਗਾ, ਮੇਰੇ ਨਾਨਕਿਆਂ ਕੋਲੇ ਸੀਗਾ ਜੀ ਟਰੈਕਟਰ ਇਹ।
ਅੱਛਾ, ਉੱਥੋਂ ਲਿਆ।
ਉੱਥੋਂ ਮੈਂ ਲੈ ਕੇ ਆਂਦਾ ਸੀ, ਹੋ ਗਏ 5-6 ਸਾਲ ਜੀ।
6 ਸਾਲ ਹੋ ਗਏ।
5-6 ਸਾਲ ਹੋ ਗਏ ਜੀ। 2012 ਮਾਡਲ ਟਰੈਕਟਰ ਹੈ ਜੀ ਇਹ।
ਤੇ ਬਾਈ ਫਿਰ ਉਹ ਜਦੋਂ ਦਾ ਲਿਆ ਉਹਦੇ ਵਿੱਚ ਫਿਰ ਕੰਮ ਕੀ ਕੀ ਕਰਾਇਆ ਇਹਦੇ ਵਿੱਚ ਆਪਾਂ?
ਕੰਮ ਬਾਈ ਇਹਦੇ ਵਿੱਚ ਪਹਿਲਾਂ ਤਾਂ ਆਪਾਂ 60 ਵਾਲਾ ਇੰਜਣ ਸੀਗਾ ਜੀ।
ਠੀਕ ਹੈ,
60 ਵਾਲਾ ਕੱਢ ਕੇ ਆਪਾਂ 90 HP ਵਾਲਾ ਟਰਬੋ ਰੱਖਿਆ ਜੀ ਅਸੀਂ ਇਹ 'ਚ।
ਠੀਕ ਹੈ, ਟਰਬੋ ਇੰਜਨ ਰੱਖਿਆ।
ਟਰਬੋ ਵਾਲਾ ਇੰਜਣ ਰੱਖਿਆ ਜੀ। ਫਿਰ 16 ਵਾਲੇ ਟਾਇਰ ਸੀ, ਫਿਰ 17 ਵਾਲੇ ਟਾਇਰ ਪਾਏ ਆ ਜੀ।
ਠੀਕ ਹੈ। ਅੱਛਾ, ਟਾਇਰ 17 ਵਾਲੇ ਪਾਏ ਆ ਜਾਓ।
17 ਵਾਲੇ ਟਾਇਰ ਪਾਏ ਆ, ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਕਲੱਚ ਕਲੁੱਚ ਦਾ ਕੰਮ ਕੀਤਾ ਜੀ। ਹਾਂਜੀ।
ਤੇ ਬਾਈ ਫਿਰ ਜਦੋਂ ਇੰਜਨ ਨੂੰ ਰੱਖਤਾ ਇਹਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਈ 17 ਦੇ ਟਾਇਰਾਂ ਨਾਲ ਫਿਰ?
ਤੇ ਪ੍ਰੋਬਲਮ ਬਾਈ ਇੱਕ ਦੋ ਨਿੱਕੇ ਨਿੱਕੇ ਆਈਆਂ ਸੀਗੀਆਂ, ਜਿਵੇਂ ਆਪਣਾ ਰੇਡੀਏਟਰ ਦੀ ਹੋਈ ਹਨਾ ਜੀ, ਤੇ ਉਹ ਆਪਾਂ ਰੇਡੀਏਟਰ ਦਾ ਚੇਂਜ ਕਰਵਾਤਾ ਸੀ, ਵੱਡਾ ਲਵਾ।
ਅੱਛਾ, ਉਹ ਟਾਇਰਾਂ ਤੋਂ ਬਾਅਦ ਆਈ ਆ
ਟਾਇਰਾਂ ਤੋਂ ਬਾਅਦ ਆਈ ਹੈ ਜੀ, 16 ਦੇ ਟਾਇਰਾਂ ਤੋਂ ਬਾਅਦ ਆਈ ਹੈਗੀ ਆ, ਹਾਂ, ਕਿਉਂਕਿ ਤੋਰਾ ਬਹੁਤ ਬਣ ਗਿਆ ਸੀਗਾ 17 ਦੇ ਟਾਇਰਾਂ ਦੇ ਵਿੱਚ ਜੀ।
ਵੀ ਜ਼ੋਰ ਵੱਧ ਲੱਗਦਾ ਹੈ ਨਾ। ਹਾਂ ਠੀਕ ਹੈ, ਠੀਕ ਠੀਕ ਹੈ,
ਹੁਣ 17 ਕਲਟੀਵੇਟਰ ਹੈ ਇਹਦੇ ਮਗਰ।
ਠੀਕ ਹੈ।
ਹਾਂ ਜੀ।
ਤੇ ਫਿਰ ਬਾਈ ਆ ਪਲੇਟਫਾਰਮ ਫਿਰ ਬਾਅਦ ਚ ਲਵਾਇਆ ਆਪਾਂ?
ਇਹ ਬਾਈ ਹਾਂ, ਅਸੀਂ ਇੱਥੇ ਬਸ ਘਰੇ ਹੀ ਬਣਾਇਆ ਸੀ ਸਮਝੋ ਜੀ।
ਅੱਛਾ, ਕਿਉਂਕਿ ਮਿੱਤਰੋ ਵੀਡੀਓ 'ਚ ਦੱਸਦੇ ਆ ਬਾਈ ਨੂੰ ਜਿਹੜਾ ਨਾ ਆਪਦੇ ਹੱਥੀਂ ਕੰਮ ਕਰਨ ਦਾ ਬਹੁਤ ਸ਼ੌਂਕ ਆ ਨਾ, ਕਿਉਂਕਿ ਤੁਹਾਨੂੰ ਟੂਲ ਵਗੈਰਾ ਵਿਖਾਉਣਾ ਬਾਈ ਕੋਲੇ, ਉਹਨੇ ਸਾਡੀ ਵਰਕਸ਼ਾਪ 'ਚ ਟੂਲ ਹੈ ਨਹੀਂ ਜਿੰਨੇ ਬਾਈ ਕੋਲੇ ਆ ਹਨਾ।
ਹਾਂ ਜੀ। ਹਾਂ ਜੀ, ਥੋੜਾ ਬਹੁਤਾ ਹੱਥੀਂ ਕਰਨ ਦਾ ਬਹੁਤ ਸ਼ੌਂਕ ਹੈ ਜੀ। ਹਾਂ ਜੀ।
ਤੇ ਬਾਈ ਫਿਰ ਆਪਦੇ ਹੱਥੀਂ ਬਣਾ ਕੇ ਤੇ ਫਿਰ ਆਹ ਕਿਵੇਂ ਟੈਂਕੀ ਵਗੈਰਾ ਦਾ ਕੀ?
ਇਹ ਟੈਂਕੀ ਨਾ ਬਾਈ ਜੀ, ਇਹ ਮਤਲਬ ਕਿ 60 ਦਾ ਕਰਕੇ ਇਹਦੀ 60 ਲੀਟਰ ਦੀ ਉਹ ਟੈਂਕੀ ਹੈ, ਤੇ ਇੰਜਨ ਦੀ ਜਿਹੜੀ ਕੰਜ਼ੰਪਸ਼ਨ ਹੈਗੀ ਆ ਉਹ ਡੀਜ਼ਲ ਦੀ ਜ਼ਿਆਦਾ ਹੈ ਥੋੜੀ ਜੀ 60 ਨਾਲੋਂ।
ਅੱਛਾ, ਜ਼ਿਆਦਾ ਕੰਜਪਸ਼ਨ ਜ਼ਿਆਦਾ ਤਾਂ ਠੀਕ ਹੈ।
ਹਾਂਜੀ। ਫਿਰ ਇਸ ਕਰਕੇ ਫਿਰ ਜਦੋਂ ਖੇਤ ਬੰਨੇ ਹੋਈਦਾ, ਫਿਰ ਇਹਦੇ ਵਿੱਚ ਉਹ ਤੇਲ ਚੱਕ ਕੇ ਇਹਦੇ ਵਿੱਚ ਪਾ ਲਈਦਾ ਜੀ।
ਸਰ ਜਾਂਦਾ ਹੱਥ ਨੂੰ।
ਹੱਥ ਦਾ ਸਰ ਜਾਂਦਾ ਜੀ।
ਠੀਕ ਹੈ।
ਹੱਥ ਦਾ ਇਹ 20 ਲੀਟਰ ਨਾਲ ਫੇਰ ਵੀ ਨਹੀਂ ਸਰਦਾ ਜੀ।
ਅੱਛਾ, ਫੇਰ ਹੋਰ ਲਿਆਉਣਾ ਪੈਂਦਾ ਹੈ।
ਹਾਂਜੀ, ਘੱਟੋ ਘੱਟ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਵਾਈਏ 100 ਲੀਟਰ ਤੇਲ ਖਾਂਦਾ ਜੀ।
ਠੀਕ ਹੈ। ਤੇ ਬਾਈ ਫਿਰ ਛਤਰੀ ਛੁਤਰੀ ਤੂੰ ਲਵਾਈ ਆ ਕਿ ਪਹਿਲੇ ਲੱਗੀ ਸੀ?
ਹਾਂ ਜੀ। ਹਾਂ, ਛਤਰੀ ਬਾਈ ਆਪ ਹੀ ਲਵਾਈ ਸੀ ਅਸੀਂ ਜੀ।
ਅੱਛਾ ਠੀਕ ਹੈ।
ਹਾਂਜੀ।
ਤੇ ਬਾਈ ਹੁਣ ਕਿੰਨੇ ਕੁ ਕੱਦੂ ਕਰ ਚੁੱਕਿਆ ਇਹਦੇ ਨਾਲ ਹੁਣ ਅੱਜ ਮਤਲਬ ਝੋਨੇ ਦਾ ਪਹਿਲੀ ਤੇ ਲੱਗਿਆ ਤਾਂ ਹੈ ਨਹੀਂ ਬਾਈ ਲਿਬੜਿਆ?
ਇਹਦੇ ਨਾਲ 20-25 ਕਿੱਲੇ ਵਾਹਣ ਕੱਦੂ ਕਰ ਲਏ ਜੀ। ਲਿਬੜਿਆ ਬਈ ਬਸ ਦੂਜਾ ਕਿ ਹੋਏ ਤਾਂ ਪਾਣੀ ਮਾਰਿਆ ਵੀ ਜਦੋਂ ਜਮਾ ਕੱਦੂ ਸੀ ਉਦੋਂ ਵੀ ਨੀ ਤੁਹਾਨੂੰ ਲੱਗਣਾ ਸੀਗਾ ਵੀ ਲਿਬੜਿਆ ਜੀ ਇਹ।
ਹਾਂ ਠੀਕ ਹੈ, ਕਿਉਂਕਿ ਮਿੱਤਰੋ ਇਹਦੇ ਵਿੱਚ ਸਿੱਖਣ ਵਾਲੀ ਇਹ ਚੀਜ਼ ਆ, ਕਿਉਂਕਿ ਜਦੋਂ ਤੁਸੀਂ ਆਪਣੇ ਟਰੈਕਟਰ ਨੂੰ ਕੱਦੂ ਵਗੈਰਾ ਕਰਦੇ ਹੋ ਤਾਂ ਉਹਨਾਂ ਨੂੰ ਨਾਲ ਦੀ ਨਾਲ ਧੋਤਾ ਜਾਵੇ ਹਨਾ ਬਾਈ?
ਹਾਂ ਜੀ। ਹਾਂਜੀ ਹਾਂਜੀ। ਪਹਿਲਾਂ ਨਹੀਂ ਜੀ, ਸਾਰੇ ਤੇ ਥੋੜਾ ਥੋੜਾ ਮੁਗਲੈਲ ਦੇ ਵਿੱਚ ਨਾ ਸੀਐਲ ਤੇ ਵਿੱਚ ਲਾ ਕੇ ਥੋੜਾ ਜਿਹਾ ਗਰੀਸ ਉਹ ਲਾਇਆ ਸੀਗਾ ਸਾਰੇ, ਮਤਲਬ ਕਿ ਜਿੱਥੇ ਜਿੱਥੇ ਹਾਂ ਲੱਗ ਸਕਿਆ ਸੀਗਾ ਜੀ।
ਹਾਂ, ਆ ਟਰੈਕਟਰ ਨੂੰ ਲਾਇਆ। ਹਾਂ ਠੀਕ ਹੈ ਬਈ, ਕਹਿਣ ਦਾ ਮਤਲਬ ਜੰਗ ਵਗੈਰਾ ਨਹੀਂ ਲੱਗਦੀ ਹਨਾ।
ਹਾਂਜੀ। ਜੰਗ ਵਗੈਰਾ ਤੋਂ ਹਾਂ ਵੀ ਜਦੋਂ ਨਾਲ ਦੀ ਨਾਲ ਹੀ ਆਉਂਦਾ ਟਰੈਕਟਰ ਸ਼ਾਮ ਨੂੰ ਜਾਂ ਦੂਜੇ ਦਿਨ ਧੋ ਦਿੰਦੇ ਸੀਗੇ ਟਰੈਕਟਰ ਬਾਈ ਜੀ ਅਸੀਂ।
ਠੀਕ ਹੈ। ਤੇ ਬਾਈ ਸੁਬਾਹ ਜਦੋਂ ਕੱਦੂ ਕਰਦੇ ਹੋ ਆਪਾਂ ਕਿੰਨੇ ਟਾਈਮ ਦਾ ਇਹ ਤੇ ਕੰਮ ਲੈਂਦੇ ਕੱਦੂ ਵਗੈਰਾ ਦਾ?
ਕੱਦੂ ਵਗੈਰਾ ਬਾਈ ਜੀ ਇਹ ਮਤਲਬ ਕਿ 30 ਕੁ ਮਿੰਟਾਂ ਦੇ ਵਿੱਚ ਕਿੱਲਾ ਕੱਦੂ ਕਰ ਦਿੰਦਾ।
ਅੱਛਾ, ਰੋਜ਼ 5 ਕਿੱਲੇ ਤਿਆਰ ਕਰਦੇ ਹੋ?
ਹਾਂ, ਰੋਜ਼ 5 ਕਿੱਲੇ ਤਿਆਰ ਕਰਦੇ ਆ ਵੀ ਸ਼ਾਮ ਜੇ ਨੂੰ ਲਾਉਣੇ ਆ ਜੀ, 2 ਵਜੇ ਲਾਉਣੇ ਆ ਤਿਆਰ ਕਰਨ ਵਾਸਤੇ, ਸ਼ਾਮ ਨੂੰ ਤੱਕ 5, 6, 7 ਕਿੱਲੇ ਵਾਣ ਕੱਦੂ ਕਰ ਦਿੰਦੇ।
ਠੀਕ ਹੈ। ਵਾਈ ਵਾਵਾ ਕਰਦੇ ਇਹਦੇ ਨਾਲ ਹੀ?
ਹਾਂਜੀ, ਇਹ ਆਪਣੇ ਹਵੇ 60 ਕਿੱਲਿਆਂ ਦੀ ਵਾਹੀ ਹੈ ਜੀ।
ਅੱਛਾ, 60 ਕਿੱਲੇ ਦੀ ਬਾਈ।
ਤਿੰਨ ਟਰੈਕਟਰ ਹੈ ਜੀ ਆਪਣੇ 60 ਕਿੱਲਿਆਂ ਦੀ।
ਠੀਕ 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 ਹੈ।
ਹਾਂ ਜੀ, ਆਪਦੀ ਆਪਦੀ ਕਰਦੇ ਹੈਗੇ, ਹਾਂਜੀ।
ਮਤਲਬ 5 ਕਿੱਲੇ ਰੋਜ਼ ਕਰਦੇ ਹੋ? ਕਹਿਣ ਦਾ ਮਤਲਬ ਮਿੱਤਰੋ, ਕਿਉਂਕਿ ਤੁਹਾਡੇ ਟਰੈਕਟਰ ਦੇ ਬੈਰਿੰਗ ਉਦੋਂ ਟੁੱਟਦੇ ਆ ਹਨਾ, ਜਦੋਂ ਆਪਾਂ ਕੱਦੂ ਤੋਂ ਬਾਅਦ ਤੁਸੀਂ ਪਾਣੀ ਵਗੈਰਾ ਨਹੀਂ ਮਾਰਦੇ ਬਾਈ।
ਹਾਂਜੀ, ਇਹ ਨਾਲ ਦੀ ਹਜੇ ਤੱਕ ਜਿਹੜਾ ਹਿੱਸਾ ਹੈਗਾ ਜੀ, ਮਗਰਲਾ ਹਿੱਸਾ ਸਾਰਾ ਹਜੇ ਤੱਕ ਨਾਲ ਦਾ ਹੀ ਹੈ ਜੀ, ਹਜੇ ਤੱਕ ਕੱਢ ਕੇ ਗਰੀਸ ਨਹੀਂ ਕੀਤੇ ਜੀ।
ਹਾਂ, ਠੀਕ ਹੈ। ਬਾਈ ਦਾ ਕਹਿਣ ਦਾ ਮਤਲਬ ਜਦੋਂ ਤੁਸੀਂ ਕੱਦੂ ਦੇ ਵਿੱਚ ਵਾੜੋ ਹਨਾ, ਉਹਨੂੰ ਬੈਰਿੰਗਾਂ ਵਗੈਰਾ ਜਗ੍ਹਾ ਜਾਂ ਜਿੱਥੇ ਤੁਹਾਡਾ ਹੱਥ ਜਾਂਦਾ ਹਨਾ, ਗਰੀਸ ਵਗੈਰਾ ਜਾਂ ਲਾ ਲਿਆ ਕਰੋ।
ਸਪੈਂਡਲ ਸਪੂਡਲ। ਹਾਂਜੀ,
ਮੁੜ ਕੇ ਉਸ ਤੋਂ ਬਾਅਦ ਤੁਸੀਂ ਪਾਣੀ ਨਾਲ ਸ਼ਾਮ ਨੂੰ ਧੋ ਦਿਓ ਹਨਾ, ਜੇ ਤੁਸੀਂ ਰੋਜ਼ ਕੱਦੂ ਕਰਦੇ ਹੋ।
ਬਿਲਕੁਲ ਜੀ, ਹਾਂਜੀ।
ਹਾਂਜੀ ਹਾਂਜੀ। ਤੇ ਫਿਰ ਬਾਈ ਆ ਰੋਟਾਵੇਟਰ ਨਾਲ ਕਰਦੇ ਹੋਵੋਗੇ ਨਾ ਕੱਦੂ?
ਆਹ ਰੋਟਾਵੇਟਰ ਨੇ ਕਰਦੇ ਵੀ ਛਿੱਟੇ ਛੁੱਟੇ ਮਾਰਨ ਤੋਂ ਲਾਇਆ ਵੀ ਆ।
ਹਾਂ, ਠੀਕ ਹੈ। ਇਹ ਤੁਹਾਡੀ ਥੋੜੀ ਕਮੀ ਰਹੀ, ਕੋਈ ਚੀਜ਼ ਬਣਾ ਕੇ ਲਾਓ ਇੱਥੇ ਤੁਸੀਂ ਵੀ ਹਨਾ।
ਹਾਂ, ਛਿੱਟੇ। ਹਾਂਜੀ
ਨਹੀਂ, ਸੀਸਾ ਵਗੈਰਾ ਕੋਈ ਖੁੱਲਦਾ ਰੱਖ ਲਓ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਬਸ ਇਹਨੂੰ ਐਤਕੀ ਉਮੀਦ ਹੈ ਜੀ ਵੀ 4x4 ਕਰਨ ਦਾ ਉਮੀਦ ਹੈ ਜੀ।
ਹਾਂ ਹਾਂ, ਮੈਂ ਕਹਿੰਦਾ ਬਾਈ, ਹਾਂ, ਨਹੀਂ ਤੁਹਾਡੇ ਧਿਆਨ 'ਚ ਨਹੀਂ ਆਇਆ, ਨਹੀਂ ਤਾਂ ਇਹ ਚੀਜ਼ ਬਣਾ ਦੇਣਾ ਜੁਗਾੜ ਹਨਾ।
ਹਾਂ, ਨਹੀਂ ਤਾਂ ਕਰ ਲੈਂਦੇ ਜੀ, ਹਾਂਜੀ।
ਤੇ ਇੱਧਰ ਮਿੱਤਰੋ ਤੁਸੀਂ ਦੇਖ ਰਹੇ ਹੋ ਸੇਫਟੀ ਸੁੱਚ ਲੱਗੀ ਹੋਈ ਆ। ਮੰਨ ਲਓ ਤੁਹਾਡਾ ਟਰੈਕਟਰ ਦਾ ਕੋਈ ਸ਼ਾਰਟ ਸਰਕਟ ਹੁੰਦਾ ਤੇ ਤੁਸੀਂ ਰਾਤ ਨੂੰ ਟਰੈਕਟਰ ਖੜਾਉਣ ਤੋਂ ਪਹਿਲਾਂ ਇਹਨੂੰ ਕੱਟ ਸਕਦੇ ਹੋ ਹਨਾ। ਤੇ ਬਾਈ ਫਿਰ ਆਰੇ ਕਿੰਡਰ ਆਪਾਂ ਮੂਹਰੇ ਲਾਉਣ ਦਾ ਨਹੀਂ ਵੇਖਿਆ ਗਏ ਇਹ ਲੱਗਿਆ ਨਹੀਂ ਅਜੇ
ਮੂਹਰੇ ਬਾਈ ਜੀ ਵੇਖਿਆ ਸੀਗਾ, ਜਗ੍ਹਾ ਬਹੁਤ ਥੋੜੀ ਹੈਗੀ ਹੈ ਜੀ ਇਹਦੇ ਇੰਟਰਕੂਲਰ ਲੱਗਣ ਕਰਕੇ।
ਇੰਟਰਕੂਲਰ ਲੱਗਣ ਕਰਕੇ ਹਨਾ।
ਹਾਂਜੀ, ਜਗ੍ਹਾ ਥੋੜੀ ਹੈ, ਕਿਉਂਕਿ ਸਾਨੂੰ ਬੈਟਰੀ ਵੀ ਫਿਰ ਇੱਥੋਂ ਚੱਕਣੀ ਪਈ ਜੀ।
ਹੂੰ ਹੂੰ ਠੀਕ ਹੈ।
ਬੈਟਰੀ ਵੀ ਵੇਖੋ ਬੜੇ ਵਧੀਆ ਪੈਰਦਾਨ ਦੇ ਕਲੱਚ ਦੇ ਥੱਲੇ ਕੀਤੀ ਵੀ ਹੈ ਜੀ।
ਅੱਛਾ, ਉੱਥੇ ਲਾਈ ਵੀ ਆ।
ਹਾਂ, ਉੱਥੇ ਲੱਗੀ ਹੋਈ ਹੈ ਜੀ।
ਤੇ ਫਿਰ ਬਾਈ ਬੈਟਰੀ ਜੇ ਮੰਨ ਲਓ ਕੋਈ ਦਿੱਕਤ ਆ ਜੇ ਨਿਕਲੂ ਕਿੱਦਾਂ?
ਹਾਂ ਬਾਈ ਜੀ, ਆਹ ਪੌੜੀਆਂ ਜੀ, ਪੌੜੀਆਂ ਦੇ ਦੋ ਕਾਵਲੇ ਆ ਜੀ।
ਹਾਂਜੀ, ਹਾਂ ਹਾਂ।
ਇਹ ਕੱਢੋ, ਬੈਟਰੀ ਸਾਰੀ ਬਾਹਰ ਆ ਜਾਂਦੀ ਹੈ ਜੀ।
ਬਾਕੀ ਇਦਾਂ ਨਾ ਜੇ ਚੱਕਦਾ ਹੋ ਜਾਂਦਾ ਨਾ, ਉਹ ਵਧੀਆ ਸੀ ਨਾ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ, ਕਿਉਂਕਿ ਜਦੋਂ ਝੋਨੇ ਦਾ ਸੀਜ਼ਨ ਖਤਮ ਹੋ ਗਿਆ, ਬੈਟਰੀਆਂ ਕੱਢ ਕੇ ਬਾਹਰ ਚਾਰਜ ਤੇ ਲਾ ਦਿੰਦੇ ਆ ਜੀ, ਤੇ ਜਦੋਂ ਰੱਖਾਂਗੇ ਬਸ ਉਦੋਂ ਹੀ ਪਾਣੀ ਪੂਣੀ ਪਾ ਕੇ।
ਜੇ ਮੰਨ ਲਓ ਕੋਈ ਚੱਕਦਾ ਹੋ ਜਾਂਦਾ ਤਾਂ ਨੂੰ। ਠੀਕ ਹੈ। ਆ ਫਿਰ ਕਿਹੜਾ ਮੀਟਰ ਲੱਗਿਆ ਹੋਇਆ ਬਾਈ ਇੱਧਰ?
ਇਹ ਨਹੀਂ ਬਾਈ, ਉਦੋਂ ਉੱਪਰਲਾ ਮੀਟਰ ਖਰਾਬ ਹੋ ਗਿਆ ਸੀਗਾ ਮੇਨ
ਹਾਂ, ਦਿਖਾ ਮੀਟਰ ਨੇੜੇ। ਹਾਂ, ਅੱਛਾ,
ਇਹਦਾ RPM metre ਖਰਾਬ ਹੋ ਗਿਆ ਸੀਗਾ। ਫਿਰ ਇਹ ਸਾਡੇ ਕੋਲੇ ਮਰਸਡੀ ਦਾ ਪਿਆ ਸੀਗਾ 12 ਵੋਲਟ ਹੀ, ਫਿਰ ਅਸੀਂ ਉਹ ਲਾਤਾ ਸੀ ਕੇਰਾ ਇੱਕ ਵਾਰੀ ਟਾਈਮ ਪਾਸ ਕਰਨ ਵਾਸਤੇ ਸੀਜ਼ਨ ਜੀ।
ਠੀਕ। ਫਿਰ ਬਾਈ ਹੁਣ ਆਪਣੇ ਕੋਲ ਕਿਹੜੇ ਕਿਹੜੇ ਟਰੈਕਟਰ ਆ ਹੁਣ ਆਲਰੇਡੀ?
ਇੱਕ ਬਾਈ ਜੀ ਇਹ ਹੈਗਾ, ਇੱਕ ਆਪਣੇ 45 11 ਖੇਤ ਆ ਜੀ, ਇੱਕ ਮੈਸੀ ਇੱਧਰ ਖੜਾ ਜੀ।
ਹਾਂ, ਇੱਕ ਮੈਸੀ ਖੜਾ ਨਾ। ਠੀਕ ਹੈ। ਆਹ ਸ਼ੈੱਡ ਪਤਾ ਵਧੀਆ ਬਣਾਇਆ ਹਨਾ, ਕਿਉਂਕਿ ਇਹ
ਹਾਂਜੀ, ਆਹ ਬਾਈ ਜੀ ਗੇਟ ਮੈਂ ਆਪ ਫਿੱਟ ਕੀਤੇ ਆ ਜੀ ਕੰਧਾਂ 'ਚ।
ਠੀਕ ਹੈ, ਕਿਉਂਕਿ ਮਿੱਤਰੋ ਬਾਈ, ਕਿਉਂਕਿ ਬਾਈ ਨੇ ਆਪ ਬਣਾ ਕੇ ਤੇ ਆਪ ਹੀ ਫਿੱਟ ਕੀਤੇ ਹੋਏ ਆ ਨਾ।
ਹਾਂਜੀ, ਮਿਸਤਰੀ ਸਾਨੂੰ ਥਿਆਇਆ ਨਹੀਂਗਾ। ਹਾਂਜੀ ਹਾਂਜੀ,
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆ ਮੈਸੀ ਟਰੈਕਟਰ ਆ ਗਿਆ ਆਪਣਾ ਹਨਾ, ਮੈਸੀ ਟਰੈਕਟਰ ਦੇ।
ਆ 2021 ਮਾਡਲ ਆ ਜੀ ਇਹ।
ਹਾਂ, 2021।
ਹਾਂਜੀ ਹਾਂਜੀ, 2021 ਮਾਡਲ ਆ, ਸਮਝ ਲਓ ਵੀ 1100 ਘੰਟਾ ਚੱਲਿਆ ਹੋਇਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
1100 ਘੰਟਾ ਚੱਲਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਾਈ ਫਿਰ ਆ ਗੱਡੀਆਂ ਵਗੈਰਾ ਦਾ ਫਿਰ ਆਪਾਂ ਨੂੰ, ਹਾਂ, ਸ਼ੌਂਕ ਹੀ ਆ।
ਇਹ ਗੱਡੀਆਂ ਦਾ ਬਾਈ ਜੀ ਬਸ ਸ਼ੌਂਕ ਆ ਜੀ। ਹਾਂ, ਜਿਮਨੀ ਹੈ ਜੀ ਇਹ।
ਠੀਕ ਹੈ, ਉਹ ਨੋਵਾ ਆ ਗਈ ਨਾ, ਉਹ ਘਰ ਦੀ ਗੱਡੀ ਆਪਣੀ ਜੀ?
ਹਾਂ, ਉਹ ਨੋਵਾ ਆ ਗਈ ਹੈਗੀ ਹੈ ਜੀ। ਹਾਂਜੀ, ਘਰ ਦੀ ਗੱਡੀਆਂ ਜੀ ਸਾਰੀਆਂ ਜੀ। ਹਾਂਜੀ, ਆਪਣੀ।
ਅੱਛਾ, ਉਹ ਵੀ ਘਰ ਦੀ ਗੱਡੀ ਆ। ਤੇ ਆਹ ਵਾਲੀ ਬਾਈ?
ਹਾਂਜੀ ਹਾਂਜੀ, ਇਹ ਜਿਮਨੀ ਹੈ ਜੀ, ਇਹ 2000, ਇਹਨੂੰ ਸਾਲ ਡੇਢ ਸਾਲ ਹੀ ਹੋਇਆ ਲੇਤੇ ਨੂੰ ਜੀ।
ਠੀਕ ਹੈ, ਠੀਕ ਹੈ,
ਮੇ ਵੀ ਸ਼ਾਇਦ 2023 ਮਾਡਲ ਹੀ ਹੈ ਜੀ, ਦਸੰਬਰ।
ਠੀਕ ਹੈ, ਠੀਕ ਹੈ। ਤੇ ਬਾਈ ਆ ਮੈਸੀ ਟਰੈਕਟਰ ਕਿਹੜਾ ਮਾਡਲ ਆ?
ਇਹ 21 ਮਾਡਲ ਹੈ ਜੀ।
ਅੱਛਾ, 21 ਮਾਡਲ ਆ।
ਹਾਂਜੀ ਹਾਂਜੀ, ਇਹ ਤਾਂ ਬਹੁਤ ਘੱਟ ਹੀ ਕੰਮ ਲਈਦਾ ਜੀ।
ਫਿਰ ਇਹ ਤੋਂ ਤਾਂ ਘੱਟ ਹੀ ਲੈਂਦੇ ਹੋ ਕੰਮ ਹੈ? ਠੀਕ ਹੈ, ਬਹੁਤ ਘੱਟ ਲਈਦਾ ਹੈ।
ਹਾਂ ਜੀ, ਬਹੁਤ ਘੱਟ, ਕਿਉਂ ਵੇਖ ਲਓ ਵੀ 2021 ਤੋਂ ਲੈ ਕੇ ਹੁਣ ਤੱਕ ਸਾਰਾ 1100 ਘੰਟਾ ਚੱਲਿਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਚਲੋ ਦੋ ਗੱਡੀਆਂ ਆਪਣੀਆਂ ਇਹ ਹੋ ਗਈਆਂ, ਇੱਧਰ ਵੀ ਖੜੀਆਂ ਹਨਾ ਆਪਣੀਆਂ।
ਹਾਂਜੀ,
ਇੱਧਰ ਦੇਖ ਸਕਦੇ ਹੋ ਮਿੱਤਰੋ ਤੁਸੀਂ। ਬਾਕੀ ਬਾਈ ਕੋਲੇ ਆਪਣੀ ਇਹ ਮਰਸਡੀ ਬੈਂਚ ਹੋ ਗਈ ਹੈ ਨਾ ਗੱਡੀ।
ਹਾਂ, ਇਹ ਮਰਸਡੀਜ਼ ਹੈ ਜੀ। ਹਾਂਜੀ, ਮਰਸਡੀ ਬੈਂਜ ਹੈ ਜੀ ਇਹ।
ਹਾਂ, ਤੇ ਇਹ ਕਿਹੜੀ ਆ ਗਈ ਆਪਣੀ ਵੇਲੀ?
ਇਹ ਆਪਣੀ ਜੀਪ ਹੈ ਜੀ, ਦੂਜਾ ਕਹਿੰਦਾ ਵਿਲੀ ਜੀ ਇਹ।
ਹਾਂ, ਵੇਲੀ, ਠੀਕ ਆ।
ਹਾਂਜੀ, ਇਹ ਨੀਅਰ ਅਬਾਊਟ 2000 ਜੀ 75 ਕੁ ਮਾਡਲ ਹੋਊਗੀ ਜੀ ਇਹ।
ਕਿਉਂਕਿ ਆਹ ਵੀ ਬਾਈ ਨੇ ਆਪਦੇ ਹੱਥੀਂ ਬਣਾਈ ਹੈ ਸੱਜਣੋ ਹਨਾ।
ਇਹ ਗੱਡੀ ਸਾਰੀ ਅਸੀਂ ਆਪਦੇ ਹੱਥੀਂ ਤਿਆਰ ਕੀਤੀ ਹੈ ਜੀ।
ਠੀਕ ਹੈ,
4x4 ਹੈ ਜੀ ਸਾਰੀ।
ਠੀਕ ਹੈ।
ਅੱਗੇ ਡਿਸਕਾਂ ਹੈ ਨਹੀਂ ਸੀਗੀਆਂ, ਡਿਸਕਾਂ ਅਸੀਂ ਆਪ ਫਿੱਟ ਕੀਤੀਆਂ ਜੀ ਇਹਦੇ।
ਇੱਕ ਆ ਬਾਈ ਆ ਕੀ ਚੀਜ਼ ਲਾਈ ਹੋਈ ਹੈ, ਮਿਲਟਰੀ ਵਾਲਾ ਸਿਸਟਮ ਜਿਹਾ ਨਾ,
ਇਹ ਬਈ ਦੂਜਾ ਕੀ ਨਾਮ ਲੈਂਦੇ ਆਹ ਆਪਣੇ ਜਿਹੜੇ ਫੌਜ ਦੇ ਇੰਪਲੀਮੈਂਟ ਹੁੰਦੇ ਹੈਗੇ ਆ ਇਹ ਟੈਲੀਫੋਨ ਵਗੈਰਾ, ਉਹ ਹੈਗੇ ਆ ਜੀ ਇਹ।
ਟੈਲੀਫੋਨ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਧਰ ਆਪਣੀ ਥਾਰ ਆ ਗਈ ਹੈ ਨਾ।
ਇਹ ਥਾਰ ਆ ਬਈ ਜੀ, 2018 ਮਾਡਲ ਹੈ ਜੀ।
ਅੱਛਾ ਅੱਛਾ, 2018 ਮਾਡਲ ਆ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਈ ਫਿਰ ਇਹ ਗੱਡੀਆਂ ਚਲਾਉਂਦੇ ਵੀ ਆ ਨਾ?
ਹਾਂਜੀ ਹਾਂਜੀ, ਸਾਰੀਆਂ ਬਿਲਕੁਲ। ਆ ਗਿਆ ਬੇਟਾ, ਆ ਗਿਆ ਜੀ, ਚਲਾਉਂਦਾ ਸਾਰੀਆਂ ਗੱਡੀਆਂ ਜੀ।
ਅੱਛਾ, ਹਾਂਜੀ ਹਾਂਜੀ। ਇਹ ਮੁੰਡਾ ਬਾਈ, ਬਾਈ ਸਤਿ ਸ਼੍ਰੀ ਅਕਾਲ,
ਸਾਫ ਸਫਾਈ ਦੀ ਇਸੇ ਕੋਲੇ ਡਿਊਟੀ ਹੈ ਜੀ। ਇਹ ਬੇਟਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਹਾਂ ਜੀ।
ਬਹੁਤ ਵਧੀਆ, ਕਿਰਪਾ ਹੈ।
ਤੇ ਆਪਾਂ ਹੀ ਚਲਾ ਰਹੇ ਹੋ ਫਿਰ ਇਹ ਗੱਡੀਆਂ ਨੂੰ ਹਨਾ?
ਹਾਂ, ਆਪਾਂ ਮੇਨਟੇਨ ਕਰ ਰਹੇ ਹਾਂ ਸਰਵਿਸ ਵੀ ਇਹਦੀ, ਸਾਰੀ ਗੱਡੀਆਂ ਦੀ ਸਰਵਿਸ ਮੈਂ ਕਰਦਾ,
ਅੱਛਾ,
ਤੇ ਆ ਮਰਸਡੀ ਦੀ ਜੀ।
ਮਰਸੀਡੀਜ਼ ਦੀ ਸਰਵਿਸ ਵੀ ਮੈਂ ਕਰਦਾ।
ਠੀਕ ਹੈ, ਠੀਕ ਹੈ।
ਹਾਂਜੀ,
ਹਾਂਜੀ,
ਮਤਲਬ ਮਹੀਨੇ 'ਚ ਕਿੰਨੀਆਂ ਚੱਲ ਜਾਂਦੀਆਂ ਆਪਣੀਆਂ ਗੱਡੀਆਂ ਲਗਭਗ?
ਬਹੁਤ ਘੱਟ ਆ ਤਾਂ ਕਈ ਵਾਰੀ 2 ਮਹੀਨੇ ਵੀ ਖੜੀ ਰਹਿੰਦੀ ਆ।
ਹਾਂ, ਉਹ ਇਹ ਉਹੀ ਗੱਲ ਕਰ ਰਿਹਾ ਨਾ, ਕਿਉਂਕਿ ਹੁਣ ਤੁਹਾਡੇ ਕੋਲੇ ਆਲਰੇਡੀ ਮੇਰੇ ਹਿਸਾਬ ਨਾਲ 5 ਕਿ
ਜ਼ਿਆਦਾਤਰ ਸਾਡੀ ਨੋਵਾ ਹੀ ਚੱਲਦੀ ਹੈ ਜੀ।
6 ਗੱਡੀਆਂ, 6 ਗੱਡੀਆਂ ਹੋ ਗਈਆਂ ਜੀ।
6 ਗੱਡੀਆਂ, 6 ਗੱਡੀਆਂ ਨੂੰ ਵੇਖੋ ਮਹੀਨੇ ਦੇ ਵਿੱਚ ਚਲਾਉਣ ਲਈ ਫਿਰ ਤੁਹਾਨੂੰ ਪਤਾ ਹੈਗਾ ਘੱਟੋ ਘੱਟ 5-5 ਘੰਟੇ, 10-10 ਘੰਟੇ ਦਾ ਟਾਈਮ ਚਾਹੀਦਾ ਹੀ ਹੈ ਨਾ, ਤੇ
ਹੂੰ, ਚਾਹੀਦਾ। ਹਾਂ,
ਹਾਂਜੀ,
ਫਿਰ ਕੰਮ ਵੀ ਕਰਨਾ ਹੁੰਦਾ ਆਪਾਂ ਨਾ।
ਹਜੇ ਮੈਂ ਜਿਪਸੀ ਤਿਆਰ ਕਰਨੀ ਆ, 20 6 ਸਿਲੰਡਰ ਜਿਪਸੀ
ਅੱਛਾ,
ਜਿਪਸੀ ਅਸੀਂ ਪਹਿਲਾਂ ਤਿਆਰ ਕੀਤੀ ਸੀ ਬਈ, ਉਹ ਰਾਜੇ ਵੜਿੰਗ ਦਾ ਸਾਡਾ ਸਾਲਾ ਲੈ ਗਿਆ ਮੁਕਤਸਰ, ਮੇਰਾ ਫਰੈਂਡ ਸੀਗਾ ਉਹ।
ਤਿਆਰ ਕਰਨੀ ਆ।
ਠੀਕ ਹੈ ਜੀ।
ਹੁਣ ਆਪਾਂ 6 ਸਿਲੰਡਰ ਜਿਪਸੀ ਤਿਆਰ ਕਰਨੀ ਆ।
ਹਾਂ ਜੀ।
6 ਸਿਲੰਡਰ,
6 ਸਿਲੰਡਰ
ਹਾਂਜੀ,
ਉਹ ਕਿਹੜੀ ਆ ਗਈ ਇੰਜਨ ਉਹ ਚ?
ਉਹ 'ਚ
ਉਹ ਦੁਬਈ ਤੋਂ ਮਿਲਦੇ ਆ ਜੀ ਇੰਜਨ ਉਹਨਾਂ ਦੇ।
ਅੱਛਾ
ਉਹ ਬਸ ਉਹ ਸੀਕ੍ਰੇਟ ਹੀ ਹੈ, ਕੋਈ ਨਹੀਂ, ਜਦੋਂ
ਹਾਂਜੀ
ਜੀ, ਉਹ ਤਾਂ ਵੀਡੀਓ ਪਾਵਾਂਗੇ ਨਾ ਆਪਾਂ।
ਤਿਆਰ ਹੋ ਗਈ ਉਹਦੇ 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 ਪਾਵਾਂਗੇ।
ਹਾਂਜੀ, ਉਦੋਂ ਪਾਵਾਂਗੇ ਜੀ।
ਠੀਕ ਹੈ। ਤੇ ਬਾਈ ਇਹ ਬੈਂਚ ਕਿਹੜਾ ਮਾਡਲ ਆਪਣੀ?
ਇਹ 2010 W212 Benz ਆ ਇਹ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਆਪਣੇ ਮਤਲਬ ਕਿੰਨੇ ਚ ਪਈ ਗਈ ਸੀ ਆਪਾਂ ਨੂੰ, ਮੰਨ ਲਓ 2015 ਮਾਡਲ ਨਾ?
ਇਹ 15 ਨਹੀਂ, 10 10 11 11
10 11 ਮਾਡਲ ਲੱਗੇ, 10 ਆ ਕਿ।
ਅੱਛਾ, 11 ਮਾਡਲ,
ਹਾਂ,
ਹਾਂ ਹਾਂ,
ਠੀਕ।
ਉਹ ਤਾਂ 76 ਲੱਖ ਦੀ ਸੀਗੀ ਇਹ।
ਅੱਛਾ, ਤੇ ਉਹ ਨਹੀਂ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਪਰਚੇਜ਼ ਕੀਤੇ ਇਹਨਾਂ ਨੂੰ?
ਹਾਂ, ਹੁਣ ਵੈਲਿਊ ਘਟ ਗਈ ਹੈਗੀ ਇਹਨਾਂ ਦੀ। ਇਹਨੂੰ ਤਾਂ ਹੋ ਗਏ ਆ ਹਜੇ ਸਾਲ ਕੀ ਹੋਇਆ ਹੈਗਾ ਗਾ।
ਅੱਛਾ, ਸਾਲ ਹੋ ਗਿਆ।
ਹਾਂ, ਉਹਦੇ ਲਈ ਸੀ 15 ਲੱਖ ਦੀ।
ਉਦੋਂ ਫਿਰ ਕਿੰਨੇ ਦੀ ਪੈ ਗਈ ਆਪਾਂ ਨੂੰ ਮੰਨ? ਅੱਛਾ, 15 ਲੱਖ ਦੀ, ਠੀਕ ਹੈ।
ਹਾਂ,
ਤੇ ਫਿਰ ਵੀ ਮਤਲਬ ਇਹਨਾਂ ਗੱਡੀਆਂ ਦੇ ਵਿੱਚ ਖਾਸੀਅਤ ਕੀ ਹੈ ਜ਼ਿਆਦਾਤਰ ਜੀ?
ਹਜੇ ਇਹਨੂੰ ਇਹ ਤਾਂ ਸਾਰੀ ਆਟੋਮੈਟਿਕ ਹੀ ਹੈ ਨਾ ਬਈ, ਬੈਠ ਕੇ ਦੇਖੋ ਫਿਰ ਤੁਹਾਨੂੰ ਫਿਰ ਐਂ ਲੱਗੂ ਜਿਵੇਂ ਸੋਫੇ ਤੇ ਬੈਠੇ ਆ, ਘਰ ਦੇ ਸੋਫੇ ਤੇ ਬੈਠੇ ਹੈਗੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂ, ਲਗਜ਼ਰੀ ਮਤਲਬ ਸੀਟਾਂ ਵਗੈਰਾ ਹੋ ਗਈਆਂ ਹਨਾ,
ਹਾਂ
ਹਾਂਜੀ
ਹਾਂ, ਬਹੁਤ।
ਤੇ ਬਾਕੀ ਆਟੋਮੈਟਿਕ ਹੀ ਹੈ ਨਾ।
ਹਾਂਜੀ, ਸੀਟਾਂ ਸੂਟਾਂ।
ਹਾਂਜੀ,
ਕਿਉਂਕਿ ਸੱਜਣੋਂ ਇਹਦੇ ਵਿੱਚ ਇਹਨਾਂ ਨੇ ਸ਼ੌਂਕ ਤੋਂ ਬਿਨਾਂ ਇਹਨਾਂ ਚੀਜ਼ਾਂ ਨੂੰ ਰੱਖਿਆ ਨਹੀਂ ਜਾਂਦਾ ਹਨਾ। ਤੇ ਕਈ ਭਰਾ ਕਹਿਣਗੇ ਐਵੇਂ ਪੈਸੇ ਲਾਇਆ, ਪੈਸੇ ਸ਼ੌਂਕ ਬਿਨਾਂ ਨਹੀਂ ਸੱਜਣੋਂ ਲੱਗਦੇ ਹਨਾ। ਤੇ ਸ਼ੌਂਕ ਦਿਲ ਵੀ ਹੋਣਾ ਚਾਹੀਦਾ ਤੇ ਸ਼ੌਂਕ ਵੀ ਹੋਣਾ ਚਾਹੀਦਾ ਹਨਾ।
ਹਾਂਜੀ, ਬਿਲਕੁਲ ਜੀ, ਫੇਰ ਹੀ ਸ਼ੌਕ ਪੂਰੇ ਹੁੰਦੇ ਜੀ।
ਠੀਕ ਆ। ਹੁਣ ਤੁਸੀਂ ਮੰਨ ਲਓ ਗੱਡੀਆਂ ਦੇ ਵਿੱਚ ਆਪਣਾ ਕਰੋੜ ਰੁਪਏ ਤੋਂ ਵੱਧ ਖਰਾਬ ਕਰਿਆ ਹਨਾ, ਤੇ ਮਤਲਬ ਕਈ ਭਰਾ ਕਹਿਣਗੇ ਯਾਰ ਕਰੋੜ ਰੁਪਏ ਦਾ ਮਤਲਬ ਹੋਰ ਬਿਜ਼ਨਸ ਹੋਣਾ ਸੀ ਨਾ।
ਹਾਂ ਜੀ। ਹਾਂਜੀ ਹਾਂਜੀ, ਬਿਲਕੁਲ। ਬਾਕੀ ਫਿਰ ਮੇਨਟੇਨੈਂਸ ਵੀ ਪੈਂਦੀ ਹੈ ਜੀ ਸਾਰੀਆਂ ਗੱਡੀਆਂ, ਸਾਰੀਆਂ ਗੱਡੀਆਂ।
ਹਾਂ, ਮਤਲਬ ਕਰੋੜ ਰੁਪਈਆ ਸਾਂਭਣ ਦੇ ਲਈ ਉਹਨੂੰ ਖਰਚਾ ਵੀ ਚਾਹੀਦਾ ਨਾ, ਕਿਉਂਕਿ ਇਹਨਾਂ ਦੀ ਰਿਪੇਅਰ ਦਾ ਵੀ ਖਰਚਾ, ਸਰਵਿਸ
ਹਾਂਜੀ,
ਰਿਪੇਅਰ ਹੈ।
ਦਾ ਵੀ ਖਰਚਾ ਆਉਣਾ ਹਨਾ।
ਬਿਲਕੁਲ ਜੀ, ਸਰਵਿਸ, ਰਿਪੇਅਰ, ਹਾਂਜੀ,
ਹਾਂ, ਬਿਲਕੁਲ ਬਿਲਕੁਲ।
ਹੂੰ
ਬੀਮੇ ਵਗੈਰਾ ਸਾਰਾ ਕੁਝ ਹੀ।
ਹਾਂਜੀ ਹਾਂਜੀ। ਤੇ ਬਾਕੀ ਬਈ ਇੰਪਲੀਮੈਂਟ ਆਪਣੇ ਫਿਰ ਦੂਜੀ ਸਾਈਡ ਖੜੇ ਆ ਨਾ, ਤੇ ਆਓ ਮਿੱਤਰੋ ਤੁਹਾਨੂੰ ਉਧਰ ਇੰਪਲੀਮੈਂਟ ਵੀ ਦਿਖਾਉਂਦੇ ਆ ਹਨਾ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਵੀਡੀਓ ਦੀ ਕਰਾਂਗੇ ਸਮਾਪਤੀ ਹਨਾ।
ਉਹ ਉੱਧਰ ਖੜੇ ਹੈਗੇ ਜੀ। ਹਾਂਜੀ, ਆਜੋ ਆਪਾਂ ਉੱਧਰ ਲੈ ਕੇ ਚੱਲਦੇ ਆਂ ਜੀ।
ਬਾਈ ਦਾ ਗੈਰਜ ਜਿਹੜਾ ਉਧਰਲੀ ਸਾਈਡ ਆ ਹਨਾ।
ਚਾਬੀ ਲੈ ਕੇ ਆਓ।
ਤੇ ਬਾਈ ਫਿਰ ਆ ਪਾਣੀ ਜਾਂ ਕਿਵੇਂ ਇਦਾਂ ਇੱਧਰ ਹਨਾ?
ਇਹ ਬਾਈ ਛੱਪੜ ਹੀ ਹੈ ਇਹ।
ਅੱਛਾ, ਇਹਦਾ ਕਰੋ ਨਾ ਹੱਲ ਕੋਈ ਹਨਾ।
ਹਾਂ ਜੀ, ਬਸ ਕਰਾਂਗੇ ਜੀ ਕੋਈ ਨਾ ਕੋਈ ਇਹਦਾ, ਬਸ ਹੁਣ ਤਾਂ
ਹਾਂ, ਇਹ ਸਰਕਾਰੀ ਹੈ ਨਾ, ਫਿਰ ਸਰਕਾਰੀ ਕੰਮ ਹੌਲੀ ਹੌਲੀ ਹੁੰਦੇ ਆ ਨਾ।
ਸਰਕਾਰੀ ਆ ਬਾਈ, ਕੁਝ ਕਰ ਨਹੀਂ ਸਕਦੇ ਸਰਕਾਰੀ ਤੇ ਆਪਾਂ।
ਹਾਂ, ਸਰਕਾਰੀ ਤੇ ਫਿਰ ਆਪਦਾ ਜ਼ੋਰ ਨਹੀਂ ਨਾ ਚੱਲਦਾ ਹਨਾ ਜੀ।
ਹਾਂ ਜੀ, ਬਾਕੀ
ਵੈਸੇ ਚਾਹੀਦਾ ਘਰਾਂ ਦੇ ਵਿੱਚ ਸੱਜਣੋ, ਇਹ ਮਾੜਾ ਹੀ ਚੀਜ਼ ਆ ਹਨਾ। ਤੁਹਾਨੂੰ ਪਤਾ ਮੱਖੀ ਮੱਛਰ ਬਹੁਤ ਜ਼ਿਆਦਾ ਹੁੰਦਾਗਾ ਤੇ ਸਰਕਾਰ ਨੂੰ ਚਾਹੀਦਾ ਨਾ ਇਹਨਾਂ ਕੰਮਾਂ ਲਈ ਨਿਗਾਹ ਕਰਨੀ ਹਨਾ।
ਹਾਂ ਜੀ।
ਤੇ ਬਾਕੀ ਬਾਈ ਦਾ ਗੈਰਜ, ਬਾਈ ਦਾ ਘਰ ਇੱਧਰ ਸਾਹਮਣੇ ਆ ਗਿਆ ਹਨਾ, ਤੇ ਇੱਧਰ ਬਾਈ ਦਾ ਗੈਰਜ ਆ ਗਿਆ ਹਨਾ, ਜਿੱਥੇ ਆਪਣੇ ਸੰਦ ਵਗੈਰਾ ਖੜਦੇ ਆ ਨਾ। ਲਓ ਬਾਬਿਓ, ਬਾਕੀ ਇੱਧਰ ਬਾਈ ਦੇ ਟਰਾਲੇ ਵਗੈਰਾ ਹਨਾ। ਤੇ ਬਾਈ ਆਪਣਾ ਆਹ ਕਿੰਨੇ ਫੁੱਟ ਟਰਾਲਾ ਆ ਗਿਆ?
ਇਹ ਬਾਈ ਜੀ 24/8 ਆ ਜੀ।
ਅੱਛਾ, 24 8।
ਹਾਂਜੀ।
ਠੀਕ ਹੈ। ਤੇ ਇਹ ਤਾਂ ਫਿਰ ਫਸਲ ਫੁਸਲ ਪਰ ਇੱਕ ਵਾਰੀ ਚ ਪੈ ਜਾਂਦੇ ਉਹ 5 ਕਿੱਲਿਆਂ ਦੀ?
ਇਹ ਚ ਬਾਈ ਜੀ ਕਣਕ ਪੈ ਜਾਂਦੀ ਹੈ ਜੀ, 10 ਕਿੱਲਿਆਂ ਦੀ ਕਣਕ ਪੈ ਜਾਂਦੀ ਹੈ ਜੀ।
ਅੱਛਾ, 10 ਕਿੱਲਿਆਂ ਦੀ।
ਹਾਂਜੀ।
ਠੀਕ ਹੈ, ਫੁੱਲ ਭਰ ਕੇ।
ਹਾਂ, ਫੁੱਲ ਭਰ ਕੇ 210 ਕੁਇੰਟਲ ਕਣਕ ਇਹਦੇ ਵਿੱਚ ਤੋਲਦੇ ਆ ਜੀ।
ਅੱਛਾ, ਫਿਰ ਟਰੈਕਟਰ ਕਿਹੜਾ ਖਰੀਦਾ ਨੂੰ ਫਿਰ?
ਟਰੈਕਟਰ ਸੋਨਾਲੀਕਾ ਹੀ 90 ਵਾਲਾ ਹੀ ਖਿੱਚਦਾ ਜੀ ਆਪਣਾ।
ਕਿੰਨੇ ਕਿੱਲਿਆਂ ਦੀ ਕਣਕ ਪੈ ਜਾਂਦੀ ਬਾਈ ਫਿਰ ਆਪਣੀ?
ਅੱਛਾ। 10 ਤੋਂ 11 ਕਿੱਲਿਆਂ ਦੀ ਕਣਕ ਪੈ ਜਾਂਦੀ ਬਾਈ ਜੀ।
ਅੱਛਾ, 10 ਤੋਂ ਗਏ। ਤੇ ਫਿਰ ਟਰੈਕਟਰ ਕਿਹੜਾ ਖਰੀਦਾ ਬਾਈ ਫਿਰ ਇਹਨੂੰ?
ਇਹਨੂੰ ਆਪਣਾ ਸੋਨਾਲੀਕਾ 90 ਹਾਰਸ ਪਾਵਰ ਖਿੱਚਦਾ ਜੀ।
ਅੱਛਾ, 90 ਹਾਰਸ ਪਾਵਰ ਬਾਈ ਖਰੀਦਾ, ਠੀਕ ਹੈ।
ਹਾਂ ਜੀ, ਕਿਉਂਕਿ ਆਪਦਾ weight ਹੀ ਇਹਦਾ 45 ਕੁਇੰਟਲ ਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਟਰਾਲੇ ਦਾ ਜੀ।
ਤੇ ਬਾਕੀ ਬਾਈ ਫਿਰ ਆਪਣੇ ਕੋਲ ਕਲਟੀਵੇਟਰ ਕਿੰਨੇ ਆ ਹੁਣ ਆਲਰੇਡੀ?
ਆਹ ਕਲਟੀਵੇਟਰ 13 ਜੀ, ਐਤਕੀ ਨਵੇਂ ਬਣਾਏ ਆ ਜੀ, ਤੇ ਸਾਹਮਣੇ ਉਹ 17 ਜੀ।
ਅੱਛਾ, ਉਧਰਲੀ ਸਾਈਡ 17 ਆ ਗਿਆ ਹਨਾ।
ਹਾਂਜੀ, ਉਹ ਸੋਨਾਲੀਕਾ ਮਗਰ 90 ਹਾਰਸ ਪਾਵਰ ਮਗਰ ਜੀ।
ਇਹ ਸੋਨਾਲੀਕਾ ਮਗਰ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਉਹ 7 ਆਪਣੇ 9 ਚੁੰਝੂ ਆ ਜੀ।
ਤੇ ਇਹ ਫਿਰ ਤੇ ਤੇਰਾ ਆਪਣੇ ਮੈਸੀ ਮਗਰ ਬਣਾਇਆ ਜੀ?
ਇਹ ਬਣਾਏ ਤਾਂ ਅਸੀਂ ਵੈਸੇ ਮਗਰ ਪਾਉਨੇ, ਪਰ ਅਸੀਂ 45 11 ਮਗਰ ਆ ਜੀ। ਪੂਰਾ ਵਧੀਆ ਜਿਹੜਾ ਐਤਕੀ ਆਪਾਂ ਬੋਰ ਕੀਤਾ ਟਰੈਕਟਰ ਜੀ।
ਹਾਂਜੀ ਹਾਂਜੀ, ਵਧੀਆ ਚੱਲਦਾ ਉਹ?
ਹਾਂ, 105 ਪਿਸਟਨ ਵਾਲਾ ਜੀ, ਤੇ ਬਹੁਤ ਵਧੀਆ ਚੱਲਦਾ ਜੀ, ਬਹੁਤ ਫਸਟ ਕਲਾਸ ਚੱਲਦਾ ਜੀ, ਕੋਈ ਉਹਦੀ ਲੀਕੇਜ ਨਹੀਂ, ਕੁਛ ਨਹੀਂ ਬਿਲਕੁਲ ਵੀ ਜੀ।
ਹਾਂ, ਓਕੇ ਚੱਲਦਾ ਉਹ? ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਬਸ ਆਹ ਵਾਲੇ?
ਇਹ ਆਪਣੇ ਚੁੰਝੂ ਹੈ ਜੀ, ਸੰਗਰੀ ਇਹਦੇ ਬਣੇ ਆ ਜੀ, 9 ਚੁੰਝੂ ਆ ਜੀ।
ਠੀਕ ਹੈ, ਠੀਕ ਹੈ। ਅੱਛਾ, 9 ਚੁੰਝੂ ਆ ਗਏ ਹੈ।
ਹਾਂਜੀ, ਇਹ ਵੀ ਰੂਟਾਵੇਟਰ ਨਾ ਜੀ ਉਹਨੇ ਖੇਤ ਆ ਜੀ, ਇਹ ਤਾਂ ਸੁਪਰ ਸੀਡਰ ਹੈ ਜੀ, ਸੁਪਰ ਸੀਡਰ ਦਾ ਜੀ ਇਹ ਰੂਟਾਵੇਟਰ ਵਿੱਚੋਂ ਕੱਢਿਆ ਵੀ ਹੈ ਜੀ।
ਠੀਕ ਹੈ। ਤੇ ਰੋਟਾਵੇਟਰ ਫਿਰ ਬਈ ਛੋਟਾ ਹੀ ਰੱਖੀ ਬੈਠੇ ਆਪਾਂ? ਅੱਛਾ, ਵੱਡਾ। ਅੱਛਾ, ਉਹ ਤਾਂ ਠੀਕ ਹੈ।
ਹਾਂਜੀ, ਇਹ 7 ਫੁੱਟਾ ਜੀ।
ਇਹ ਕਿੰਨੇ ਫੁੱਟ ਆ ਬਾਈ? ਅੱਛਾ, 7 ਫੁੱਟ ਨਾਲੋਂ ਫਿਰ 6 ਟਾਈਮ ਨਹੀਂ ਵੱਧ ਲੱਗਦਾ ਜੀ?
ਨਹੀਂ, ਬਾਅਦ ਤਾਂ ਲੱਗਦਾ ਜੀ। ਐਕਚੁਅਲੀ ਸਾਡੇ ਨਾ ਜ਼ਮੀਨਾਂ ਥੋੜ੍ਹੀਆਂ ਕਰੜੀਆਂ, ਥੋੜ੍ਹੀਆਂ ਜਿਹੀਆਂ ਗਿੱਲ ਭਾਲਦੀਆਂ ਜ਼ਿਆਦੇ, ਤੇ ਜ਼ਿਆਦਾਤਰ ਅਸੀਂ ਯੂਜ਼ ਘੱਟ ਕਰਦੇ ਹੈਗੇ ਆ।
ਠੀਕ ਹੈ।
ਅਸੀਂ ਜ਼ਿਆਦਾਤਰ ਯੂਜ਼ ਜ਼ੀਰੋ ਡਰਿਲ ਹੀ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਐਵੇਂ ਇੱਕ ਅੱਧਾ ਸਾਲ ਯੂਜ਼ ਕੀਤਾ ਜੀ ਇਹ ਅਸੀਂ।
ਮਤਲਬ ਅੱਛਾ, ਨਹੀਂ ਫਿਰ ਉਦਾਂ ਹੀ ਪਿਆ ਨਾ।
ਹਾਂਜੀ, ਨਹੀਂ ਫਿਰ ਉਦਾਂ ਹੀ ਪਿਆ ਜੀ ਇਹ।
ਠੀਕ ਹੈ ਬਾਈ।
ਹਾਂਜੀ,
ਫਿਰ ਆਹ ਟਰਾਲਾ ਆਪਣਾ ਇੱਧਰਲਾ?
ਇਹ ਬਾਈ 16-7 ਆ ਜੀ, ਇਹ ਪਿਛਲੇ ਸਾਲ 2 ਸਾਲ ਹੀ ਹੋਏ ਧੂਰੀ ਤੋਂ ਬਣਾਇਆ ਸੀਗਾ ਜੀ।
ਅੱਛਾ, 16। ਠੀਕ ਹੈ, 16 7 ਵਾਲਾ ਹਨਾ।
ਹਾਂਜੀ, 16-7 ਜੀ ਇਹ। ਹਾਂਜੀ
ਠੀਕ ਹੈ, ਧੂਰੀ ਤੋਂ ਬਣਾਇਆ ਸੀ ਆਪਣਾ। ਤੇ ਉਧਰਲਾ ਜੀ?
ਹਾਂਜੀ ਹਾਂਜੀ। ਉਹ ਹੈਗਾ ਜੀ 6.5 17 ਜੀ।
ਅੱਛਾ,
ਇਹ ਕਾਫੀ ਪੁਰਾਣਾ ਟਰਾਲਾ ਜੀ ਸਾਡਾ ਇਹ।
ਠੀਕ ਹੈ ਜੀ।
ਹਾਂਜੀ, ਇਹ ਟਰਾਲੀ ਹੋਈ ਸੀਗੀ ਜੀ 13 ਫੁੱਟੀ, ਇਹਨੂੰ ਵਧਾਤਾ ਜੀ।
ਟਰਾਲੀ ਤਾਂ ਫਿਰ ਮੈਨੂੰ ਲੱਗਦਾ ਹੈ ਨਹੀਂ ਹੈ। ਅੱਛਾ, ਇਹਨੂੰ ਵਧਾਤਾ। ਠੀਕ ਹੈ ਜੀ।
ਟਰਾਲੀ ਸਾਡੇ ਕੋਲੇ ਦੂਜੀ ਹੈ ਜੀ, ਉਹ ਜਿਹੜੀ ਯੂਟਿਲਿਟੀ ਮਗਰ ਹੁੰਦੀ ਹੈ ਜੀ, ਬਾਕਾ ਜਿਹਾ, ਬਸ ਉਸੇ ਤੋਂ ਛੋਟਾ ਕੰਮ ਹੀ ਲੈਂਦੇ ਆ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਟਰਾਲੀ ਦਾ ਕੋਈ ਸਾਡੇ ਕੋਲ ਬਾਹਲਾ ਕੰਮ ਹੁੰਦਾ ਨਹੀਂ ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਇੱਕ ਆ ਬਾਈ ਆ ਕੀ ਚੀਜ਼ ਆ?
ਇਹ ਨਾ ਬਾਈ ਜੀ ਸਾਡੇ ਡਿੱਗੀ ਪੱਟੀ ਹੋਈ ਹੈ ਜੀ ਖੇਤ,
ਅੱਛਾ, ਜਿਵੇਂ ਰਾਜਸਥਾਨ ਚ ਪੱਟੀਆਂ ਹੁੰਦੀਆਂ ਹਨਾ।
ਘਰਾਂ ਸਟੋਰ ਕਰਨ ਵਾਲੀ ਜੀ ਰਾਜਸਥਾਨ 'ਚ। ਹਾਂਜੀ ਹਾਂਜੀ, 2 ਮਿੰਟ ਆਪਾਂ ਉੱਥੇ ਵੀ ਰੁਕ ਕੇ ਚੱਲਾਂਗੇ, ਤੁਹਾਨੂੰ ਉੱਥੇ ਵੀ ਸਿਸਟਮ ਵਿਖਾ ਕੇ ਚੱਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਹਦੇ ਵਿੱਚ ਨਾ ਜੀ ਗੁਜਰਾਤ ਗਏ ਸੀ, ਉਹਦੇ ਵਿੱਚ ਮਤਲਬ ਕਿ ਵੜਨਾ ਬਹੁਤ ਔਖਾ ਹੁੰਦਾ ਸੀਗਾ ਜੀ ਤੇ ਨਿਕਲਣਾ ਔਖਾ ਹੁੰਦਾ ਸੀਗਾ ਜੀ।
ਠੀਕ ਹੈ। ਠੀਕ ਹੈ ਜੀ।
ਇਹ ਉਹਦੇ ਵਿੱਚ ਸਿੱਟਣ ਵਾਸਤੇ ਲਿਆਂਦੀ ਹੈ ਜੀ।
ਅੱਛਾ, ਵੜਨ ਵਾਸਤੇ, ਮਤਲਬ ਪੌੜੀਆਂ।
ਉਹਦੇ ਚ ਹਾਂ, ਇਹ ਦੇਖੋ, ਹਾਂਜੀ, ਪੌੜੀਆਂ ਜੀ ਇਹ।
ਠੀਕ ਹੈ।
ਹਾਂਜੀ ਹਾਂਜੀ, ਇਹ ਰੱਸੇ ਦੀਆਂ ਬਣੀਆਂ ਹੋਈਆਂ, ਸ਼ਿਪ ਦੀਆਂ ਜੀ ਇਹ।
ਠੀਕ ਹੈ, ਰੱਸੇ ਦੀਆਂ ਬਣੀਆਂ ਹੋਈਆਂ ਹਨਾ। ਅੱਛਾ, ਸ਼ਿਪ ਦੀਆਂ।
ਹਾਂਜੀ, ਗੁਜਰਾਤ ਤੋਂ ਲਏ, ਸ਼ਿਪ ਦੀਆਂ ਪੌੜੀਆਂ ਜੀ ਇਹ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਖੇਤ ਡਿੱਗੀ ਬਣੀ ਹੋਈ ਹੈ ਜੀ ਤੇ ਉਹਦੇ ਵਿੱਚ ਸਿੱਟਣ ਨੂੰ ਲਿਆਂਦੇ ਨੇ।
ਠੀਕ ਹੈ ਜੀ। ਤੇ ਚਲੋ ਸੱਜਣੋ, ਬਾਕੀ ਫਿਰ ਬਾਈ ਦੇ ਖੇਤ ਵੀ ਆਪਾਂ ਚੱਲ ਕੇ ਦਿਖਾਉਂਦੇ ਆ ਹਨਾ। ਤੇ ਬਾਈ ਇੱਧਰ ਫਿਰ ਆ ਬਕਸਾ ਆ ਕਾਹਦਾ ਏ?
ਇਹ ਨਾ ਬਕਸਾ ਬਾਈ ਜੀ, ਖੇਤ ਸਾਡੇ ਮੋਟਰਾਂ ਜੀ 5-6 ਇਕੱਠੀਆਂ ਚੱਲਦੀਆਂ ਜੀ ਇੱਕੇ ਕਮਰੇ 'ਚ। ਹੁਣ ਵੀ ਵਿਖਾਵਾਂਗੇ ਤੁਹਾਨੂੰ ਖੇਤ ਵੱਲ ਚੱਲ ਕੇ।
ਠੀਕ ਹੈ।
ਇਹ ਬਹੁਤ ਅੱਜ ਤੋਂ ਜੀ 20 ਸਾਲ ਪਹਿਲਾਂ ਪੈਨਲ ਲੱਗਿਆ ਹੋਇਆ ਸੀਗਾ ਜੀ, ਮੈਂ ਲੁਧਿਆਣੇ ਤਿਆਰ ਕਰਵਾਇਆ ਸੀਗਾ ਜੀ 20 ਸਾਲ ਪਹਿਲਾਂ ਜੀ।
ਆ 20 ਸਾਲ ਪਹਿਲਾਂ ਇੱਥੋਂ, ਉਦੋਂ ਤਾਂ ਕਿਸੇ ਤੇ ਹੋਣਾ ਹੀ ਨਹੀਂ ਸੀ।
ਹਾਂ, ਉਦੋਂ ਸਿੰਪਲ ਲੋਕ ਸਟਾਰਟਰ ਲਾਉਂਦੇ ਹੁੰਦੇ ਸੀਗੇ ਜੀ।
ਠੀਕ ਹੈ।
ਇਹਦੇ ਵਿੱਚ ਸਾਰਾ ਸਿਸਟਮ ਬਣਿਆ ਹੋਇਆ ਜੀ, 4 ਮੋਟਰਾਂ ਦਾ ਸਿਸਟਮ ਬਣਿਆ ਹੋਇਆ, ਵਿੱਚੋਂ ਹੀ ਇਹਦੇ ਜਨਰੇਟਰ ਵਗੈਰਾ ਸਾਰਾ ਨਾਲ ਲਾ ਕੇ ਚੱਲ ਪੈਂਦਾ ਸੀਗਾ ਜੀ।
ਠੀਕ ਹੈ। ਠੀਕ ਹੈ ਜੀ।
ਤੇ ਹੁਣ ਇਹ ਨਾ ਜੀ ਮੋਟਰਾਂ ਵੱਡੀਆਂ ਹੋ ਗਈਆਂ ਸੀਗੀਆਂ ਤੇ ਇਸ ਕਰਕੇ ਫਿਰ ਅਸੀਂ ਇਹਨੂੰ ਲਾਹਤਾ ਜੀ, ਕਪੈਸਿਟੀ ਇਹਦੀ ਘਟ ਗਈ ਹੈ ਜੀ।
ਅੱਛਾ, ਕਪੈਸਿਟੀ ਘਟ ਗਈ ਇਹਦੀ। ਤੇ ਹੁਣ ਕੀ ਲੱਗਿਆ ਹੋਇਆ ਫਿਰ ਉੱਥੇ?
ਹੁਣ ਉੱਥੇ ਵੱਡਾ ਲਾਇਆ ਵੀ, ਤੁਹਾਨੂੰ ਵਿਖਾਉਣੇ ਉੱਥੇ ਜਾ ਕੇ ਜੀ।
ਠੀਕ ਹੈ, ਤੇ ਆਓ ਚੱਲਦੇ ਆ ਖੇਤ ਹੀ।
ਹਾਂਜੀ, ਹੁਣ ਹੋਰ ਸਿਸਟਮ ਬਣਾਇਆ ਹੋਇਆ ਜੀ।
ਹਾਂ, ਠੀਕ ਹੈ ਜੀ।
ਹਾਂਜੀ,
ਤੇ ਆਓ ਚੱਲਦੇ ਆ ਸੱਜਣੋ ਖੇਤ, ਤੇ ਖੇਤ ਵੱਲ ਚੱਲਦੇ ਆ ਬਾਈ ਦੇ ਤੇ ਕਣੀ ਉੱਥੇ ਦਿਖਾਉਂਦੇ ਆ ਸਿਸਟਮ, ਕਿਉਂਕਿ ਇਹ ਸੱਜਣੋ ਤੁਹਾਡੇ ਸਿੱਖਣ ਲਈ ਕੁਝ ਨਾ ਕੁਝ ਮਿਲਦਾ, ਕਿਉਂਕਿ ਕਿਸੇ ਦੀ ਰੀਸ ਕਰਕੇ ਤੁਸੀਂ ਵੀ ਆਪਣਾ ਕੰਮ ਇਦਾਂ ਦੇ ਕਰ ਸਕਦੇ ਹੋ ਹਨਾ, ਕਿਉਂਕਿ ਤੁਹਾਡੇ ਮਤਲਬ ਕਮਾਈ ਵਾਲੇ ਸਾਧਨ ਹਨਾ ਵੱਲ ਤੁਰ ਸਕਦੀ ਅੱਜ ਕੱਲ੍ਹ ਨਵੀਂ ਜਨਰੇਸ਼ਨ ਹਨਾ। ਤੇ ਕਿਉਂਕਿ ਅੱਜ ਕੱਲ੍ਹ ਦੇ ਸ਼ੌਂਕ ਪਾਉਣਾ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਨੂੰ ਬਹੁਤ ਔਖਾ ਹਨਾ। ਤੇ ਚਲੋ ਆ ਸਾਡਾ ਫਰਜ਼ ਆ ਵੀਡੀਓ ਵਗੈਰਾ ਵਿਖਾਉਣਾ, ਤੁਸੀਂ ਵੇਖ ਕੇ ਵੀ ਆਪਣੀ ਮਤਲਬ ਸ਼ੌਂਕ ਨਾਲ ਚੀਜ਼ਾਂ ਆਪਣੀਆਂ ਤਿਆਰ ਕਰ ਸਕਦੇ ਹੋ, ਕਿਉਂਕਿ ਨਵੀਂ ਜਨਰੇਸ਼ਨ ਨਵੀਂ ਪੀੜ੍ਹੀ ਨੂੰ ਹਨਾ ਨਵੇਂ ਪਾਸੇ ਲਾਇਆ ਜਾਵੇ ਸਕੇ ਹਨਾ।
ਬਾਕੀ ਇੱਕ ਹੋਰ ਗੱਲ ਹੈ ਜੀ, ਜੇ ਨਵੀਂ ਪੀੜ੍ਹੀ ਨੂੰ ਕਿਸੇ ਪਾਸੇ ਸ਼ੌਂਕ ਹੋਊਗਾ ਜੀ ਤਾਂ ਮੇਰਾ ਵੀ ਨਸ਼ੇ ਪੱਤਿਆਂ ਤੋਂ ਬਚੇ ਰਹਿਣਗੇ ਹੈ ਜੀ।
ਹਾਂਜੀ। ਹਾਂਜੀ। ਹਾਂ ਹਾਂ ਹਾਂ। ਹੁਣ ਸੱਜਣੋ ਕਿਉਂਕਿ ਬਾਈ ਨੇ, ਹਾਂਜੀ ਹਾਂਜੀ, ਕਿਉਂਕਿ ਹੁਣ
ਸਭ ਤੋਂ ਵੱਡੀ ਇਹੀ ਗੱਲ ਹੀ ਹੈ, ਜਾਂ ਖੇਤੀ ਵੱਲ ਲਾ ਲਓ, ਕਿਸੇ ਮਸ਼ੀਨਰੀ ਕਿਸੇ ਪਾਸੇ ਲਾ ਲਓ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੀ ਚਲੋ ਆਪਾਂ ਕਹਿੰਦੇ ਵੀ ਬੱਚਿਆਂ ਦਾ ਇੱਧਰਲੇ ਪਾਸੇ ਮਾਹੌਲ ਬਣਿਆ ਰਹੇ ਤੇ ਨਸ਼ੇ ਪੱਤੇ ਤੋਂ ਰਹਿਤ ਹੋ ਜਾਣ ਹੈ ਜੀ।
ਹਾਂ ਹਾਂ, ਕਿਉਂਕਿ ਹੁਣ ਦੇਖੋ ਜੀ ਤੁਸੀਂ ਕਿਹੜਾ ਸਾਰੀ ਉਮਰ ਕੰਮ ਕਰਨਾ ਹਨਾ, ਤੇ ਇੰਨੀ ਜ਼ਮੀਨ ਜਾਇਦਾਦ ਸਾਂਭਣੀ ਕਰਨੀ ਹਨਾ।
ਹਾਂ ਜੀ, ਬਿਲਕੁਲ, ਬੱਚਿਆਂ ਦੇ ਸਾਹਮਣੇ ਹੈਗੇ ਜੀ, ਆਪਾਂ ਇੱਥੇ ਆਪਣਾ ਕਿੱਥੋਂ ਸਾਹਮਣਾ ਜੀ।
ਹਾਂ, ਤੇ ਮਗਰ ਜੇ ਸ਼ੌਂਕ ਹੋਊਗਾ ਤਾਂ ਫੇਰ ਹੀ ਸਾਂਭਣਗੇ ਹਨਾ। ਹਾਂਜੀ ਹਾਂਜੀ। ਤੇ ਆਓ ਬਾਬੇ ਚੱਲਦੇ ਆ ਖੇਤ ਹਨਾ, ਤੇ ਫਿਰ ਚੱਲ ਕੇ ਬਾਈ ਦੇ ਖੇਤ ਤੁਹਾਨੂੰ ਦਿਖਾਉਂਦੇ ਆ ਬਾਕੀ ਦਾ ਮਾਹੌਲ ਹਨਾ।
ਲੱਗੀਆਂ ਨੇ ਆਪਣਾ ਹੀ ਹੈ ਖੇਤ ਜੀ।
ਤਾਂ ਫਿਰ ਪਿੰਡ ਦੇ ਨਾਲ ਹੀ ਆ ਗਏ।
ਨਾਲ ਹੀ ਇੱਧਰ ਕਣਕਾਂ ਤੋਂ ਇੱਧਰ ਛੱਡਾਂਗੇ ਪਾਣੀ 2-3
ਉਹ ਪਰਲੇ ਕਿੰਨਾ ਕੁ ਲੱਗ ਗਏ?
10 ਕਿੱਲੇ ਪੱਖਾ ਲਾ ਤੋਂ ਜ਼ਿਆਦੇ ਲਾ ਹਾਂਜੀ, ਉਹ ਜਿੱਥੇ ਮੇਰੇ ਉਹ ਆਪਣੇ ਦੇਖਾਂ ਲੱਗੀਆਂ ਜੀ। 20 ਕਿੱਲੇ ਟੱਕ ਇੱਧਰ ਆ, 20 ਇਹਦੇ 40 ਕਿੱਲੇ ਟੱਕ ਨੇੜੇ ਆ ਜੀ। ਦੋ 10-10 ਕਿੱਲੇ ਟੱਕ ਆਪਣੇ ਹੋਰ ਆ ਜੀ।
ਠੀਕ ਹੈ।
ਹਾਂ, ਇੱਕ ਇੱਧਰ ਆ ਪਿੰਡ ਜੀ, ਇੱਕ ਪਿੰਡ ਦੇ ਪਰਲੇ ਪਾਸੇ ਆ। ਮੇਨ ਵੱਡਾ ਆਪਣਾ ਟਿਕਾਣਾ ਇੱਥੇ ਹੈ ਜੀ।
ਲੇਬਰ ਫਿਰ ਪਿੰਡ ਦੀ ਹੋਣੀ ਹੈ ਜੀ।
ਹਾਂ, ਪਿੰਡ ਦੀ ਲੇਬਰ ਉਹ ਆਪਣਾ ਉਹ ਇੱਥੇ ਦੁਬਾਰਾ ਕੀ ਹੈਗਾ ਜਿੱਥੇ ਪਾਇਆ।
ਠੀਕ।
ਆਹ ਖੜੇ ਆਪਣਾ 45 11 ਝੋਟਾ।
ਲਓ ਬਾਬੇ, ਖੇਤ ਆ ਗਏ ਸੀ ਇਹਨਾਂ ਬਾਈ ਦੇ, ਤੇ ਆ ਤੁਸੀਂ ਚੈੱਕ ਕਰ ਸਕਦੇ ਹੋ ਆਪਣਾ 45 ਗ੍ਰਾਮ ਬਾਈ ਦਾ, ਤੇ ਜਿਹੜਾ ਕਿ ਆਪਾਂ DI ਕੀਤਾ ਸੀ ਹਨਾ।
ਹਾਂਜੀ, ਜਿਹੜਾ
ਤੇ ਬਾਕੀ ਇੰਜਨ ਦੀ ਲੀਕੇਜ ਤਾਂ ਵੈਸੇ ਕੋਈ ਹੋਈ ਨਹੀਂ ਹਨਾ, ਤੇ ਠੀਕ ਆ ਨਾ। ਤੇ ਏਅਰ ਕਲੀਨਰ ਫਿਰ ਬਾਈ ਬਾਹਰ ਕਢਾਤਾ?
ਇੰਜਨ ਬਾਹਰ ਕਢਾਤਾ ਫਿਰ ਬਈ, ਇਹ ਨਾ ਔਖਾ, ਡੇਲੀ ਸਾਫ਼ ਕਰਨਾ ਬਹੁਤ ਔਖਾ ਸੀਗਾ ਉੱਥੋਂ ਇਹ।
ਅੱਛਾ, ਤੇ ਫਿਰ ਬਾਹਰ ਹੀ ਕਢਾਤਾ ਹੈ?
ਹਾਂਜੀ, ਫਿਰ ਬਾਹਰ ਹੀ ਕਢਾਤਾ।
ਠੀਕ ਹੈ।
ਹਾਂ, ਮੈਂ ਡੇਲੀ ਰੋਜ਼ ਸਾਫ਼ ਕਰਨਾ ਸੀਗਾ ਜੀ, ਤੇ ਫਿਰ ਕੱਢਣਾ ਬਹੁਤ ਔਖਾ ਹੁੰਦਾ ਸੀਗਾ ਜੀ।
ਠੀਕ ਹੈ ਜੀ, ਚਲੋ ਕੋਈ ਨਹੀਂ।
ਹਾਂ ਜੀ, ਇਹ ਤਾਂ ਲੀਕੇਜ ਲੂਕੇਜ ਕਿਤੇ ਨਹੀਂ ਹੈਗਾ ਜੀ, ਬਿਲਕੁਲ ਐ ਸੁੱਕਾ ਅਖਰੋਟ ਵਰਗਾ ਪਿਆ।
ਠੀਕ ਹੈ, ਠੀਕ ਹੈ ਜੀ। ਨਹੀਂ ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਚਲੋ ਬਾਕੀ ਬਾਈ ਦਾ ਦਿਖਾਉਂਦੇ ਸਿਸਟਮ ਹਨਾ।
ਆਪਣੀ ਆ ਹੈਗੀ ਜੀ ਸਬਜ਼ੀ ਵਗੈਰਾ ਸਾਰੀ ਆਰਗੈਨਿਕ ਹੈ ਜੀ, ਆਪਦੇ ਘਰ ਵਾਸਤੇ ਜੀ।
ਬਾਈ ਦੀ ਇਹ ਮੋਟਰ ਆ ਗਈ ਹਨਾ। ਅੱਛਾ, ਆਪਦੇ ਹੀ ਵਰਤਦੇ ਹਨਾ।
ਹਾਂ ਜੀ,
ਠੀਕ ਹੈ, ਠੀਕ ਹੈ ਜੀ, ਠੀਕ ਹੈ। ਕਿਉਂਕਿ ਹੁਣ ਤਾਂ ਰੇਹ ਸਪਰੇ ਵਾਲੀ ਹੈ ਨਾ ਮਾਰਕੀਟ ਚ ਆਈ ਜਾਂਦੀ ਹੈ ਨਾ।
ਬਿਲਕੁਲ ਜੀ।
ਚਲੋ ਆਪਦੀ ਚੀਜ਼ ਆ ਹਨਾ, ਆਪਦੀ ਸਬਜ਼ੀ ਤੇ
ਆਪਦੀ ਆ ਸਾਡੇ ਤਾਂ ਮਤੀਰੇ ਵੀ ਹੈਗੇ ਆ ਲੱਗੇ ਜੀ।
ਠੀਕ ਆ, ਠੀਕ ਹੈ। ਇੰਨਾ ਕੁ ਫਿਰ ਏਰੀਆ।
ਜਿੰਨੀ ਤਾਂ ਆਪਦੇ ਖਾਣ ਜੋਗਰੀ ਸਾਰੀ ਸਬਜ਼ੀ ਹੈਗੀ ਆ ਜੀ।
ਠੀਕ ਆ, ਠੀਕ ਹੈ।
ਆਹ ਉਹ ਡਿੱਗੀ ਹੈ ਜਿਹੜੀ ਆਪਾਂ ਗੱਲ ਕਰਦੇ ਸੀਗੇ ਜੀ।
ਆਓ ਦਿਖਾਈਏ ਜੀ।
ਹਾਂ ਜੀ,
ਫਿਰ ਮੋਟਰਾਂ ਫਿਰ ਦੋ ਤਿੰਨ ਇਕੱਠੀਆਂ ਇੱਥੇ ਜੀ?
ਮੋਟਰਾਂ ਜੀ 6 ਆ ਜੀ ਇੱਥੇ।
ਇੱਥੇ ਇਕੱਠੀਆਂ?
ਹਾਂ, ਇਕੱਠੀਆਂ ਜੀ, ਇੱਕੋ ਕੋਠੇ 'ਚ ਚੱਲਦੀਆਂ 6 ਮੋਟਰਾਂ।
ਅੱਛਾ, ਇੱਕੇ ਜਗ੍ਹਾ ਤੇ। ਅੱਛਾ, ਦੂਜੀਆਂ ਕਿੱਥੇ ਦੋ?
ਆਪਾਂ ਨੂੰ ਲੋੜ ਦੀ ਤਾਂ ਹੀ ਕਰਕੇ ਦੋ ਚੱਲ ਰਹੀਆਂ ਮੋਟਰਾਂ ਜੀ, ਦੂਜੀਆਂ ਖੜੀਆਂ ਜੀ।
ਅੱਛਾ, ਠੀਕ ਹੈ। ਤੇ ਪਾਣੀ ਦਾ ਫਿਰ ਸਾਧਨ ਤਾਂ ਪੂਰਾ ਹਨਾ?
ਪਾਣੀ ਦਾ ਸਾਧਨ ਬਹੁਤ ਆ ਜੀ, ਸਾਡੇ ਤਾਂ ਮੋਟਰਾਂ ਖੜੀਆਂ ਰਹਿੰਦੀਆਂ ਜੀ।
ਅੱਛਾ, ਲਓ ਬਾਬਿਓ।
ਆਹ ਨਹਿਰ ਦੇ ਪਾਣੀ ਵਾਲੀ ਡਿੱਗੀ ਹੈ ਜੀ।
ਅੱਛਾ, ਤੇ ਇੱਥੇ ਸਟੋਰ ਕਰ ਲੈਣੇ ਹੋ?
ਹਾਂਜੀ, ਇੱਥੇ ਨਹਿਰ ਦਾ ਪਾਣੀ ਸਟੋਰ ਕਰੀਦਾ ਜੀ।
ਤੇ ਫਿਰ ਡੂੰਘੀ ਕਿੰਨੀ ਕੁ ਬਾਈ ਫਿਰ ਇਹ?
ਡੂੰਘੀ ਇੱਥੋਂ ਇੱਥੇ ਜਿੱਥੇ ਕਿਤੇ ਹੈਗੀ ਹੈ ਜੀ, ਉੱਪਰ ਤੋਂ ਲੈ ਕੇ ਨਾ ਸਾਰੀ 15 ਫੁੱਟ ਡੂੰਘੀ ਹੈ ਜੀ ਇਹ।
ਅੱਛਾ, ਤੇ ਫਿਰ ਬਾਈ ਇਹ ਓਪਨ ਕਾਹਤੋਂ ਰੱਖੀ ਹੋਈ ਆ ਨਾ?
ਹਾਂਜੀ,
ਕਈ ਵਾਰੀ ਕੋਈ ਜਾਨਵਰ ਵਗੈਰਾ ਡਿੱਗਦਾ।
ਨਹੀਂ ਜਾਨਵਰ ਆਉਂਦਾ ਨਹੀਂ ਬਾਈ ਜੀ, ਨਹੀਂ ਆਉਂਦਾਗਾ ਜੀ।
ਅੱਛਾ, ਇੱਧਰ ਆਉਂਦਾ ਨਹੀਂਗਾ। ਤੇ ਫਿਰ ਇਹਨੂੰ ਖਿੱਚਣ ਦਾ ਸਾਧਨ ਕੀ?
ਇੱਕ ਤਾਂ ਉੱਚੀ ਕਰਕੇ ਨਹੀਂ ਚੜ੍ਹਦੇ ਜਾਨਵਰ ਜੀ।
ਅੱਛਾ, ਪੰਪ ਲਾਇਆ ਹੋਇਆ ਖਿੱਚਣ ਲਈ।
ਆਹ ਪੰਪ ਲਾਇਆ ਵੀ ਖਿੱਚਣ ਵਾਸਤੇ ਜੀ।
ਅੱਛਾ, ਇੱਧਰਲੀ ਸਾਈਡ ਲੱਗਿਆ ਹੋਇਆ।
ਆਹ ਉਹ ਪੰਪ ਲੱਗਿਆ ਜੀ, ਉਹ ਕੋਠੜੀ 'ਚ ਪੰਪ ਲੱਗਿਆ।
ਅੱਛਾ, ਉਹ ਪੰਪ, ਠੀਕ ਹੈ। ਕਿੰਨਾ ਪਾਣੀ ਬਾਈ ਸਟੋਰ ਕਰ ਜਾਂਦੀ ਹੈ ਘੱਟੋ ਘੱਟ?
ਇਹ ਬਾਈ ਜੀ, ਜੇ ਆਪਾਂ ਕਣਕ ਕਰਨੀ ਹੋਵੇ ਆਪਣਾ ਕੋਰ ਭਿਉਣੀ ਹੈ ਨਹੀਂ ਤਾਂ ਇਹ 30 ਤੋਂ 35 ਕਿੱਲੇ ਵਾਹਣ ਕੋਰ ਭਿਉਂ ਦਿੰਦੀ ਹੈ ਕੱਲੀ ਡਿੱਗੀ।
ਹੂੰ। ਅੱਛਾ, ਕੱਲੀ?
ਕੱਲੀ ਡਿੱਗੀ, ਹਾਂਜੀ।
ਠੀਕ ਆ।
ਹਾਂਜੀ।
ਤੇ ਫਿਰ ਬਿਜਲੀ ਤੇ ਚੱਲਦੀ ਹੈ ਫਿਰ ਉਹ ਮੋਟਰ ਕਿ ਇੰਜਨ ਆਈ?
ਬਿਜਲੀ ਤੇ ਚੱਲਦੀ ਹੈ ਜੀ, ਹਾਂ ਜੀ। ਨਾ ਨਾ, ਬਿਜਲੀ ਤੇ ਜੀ।
ਠੀਕ ਹੈ।
ਜਦੋਂ ਲਾਈਟ ਆਉਂਦੀ ਉੱਤੇ ਉੱਤੇ ਚੱਲਦੀ ਹੈ ਜੀ।
ਅੱਛਾ, ਤੇਰੀ ਸਪੇਸ ਤੇ?
ਹਾਂ, 3 ਫੇਜ਼ ਤੇ, ਹਾਂਜੀ। ਹਾਂ, ਕਨੈਕਸ਼ਨ ਆਪਣੇ ਆਪ ਦੀ ਹੈ ਜੀ ਇੱਥੇ ਟਰਾਂਸਫਾਰਮਰ ਦੇ।
ਠੀਕ ਹੈ। ਹਾਂ, ਇੰਜਨ ਦਾ ਵੀ ਸਿਸਟਮ ਹੈਗਾ ਕਿ ਨਹੀਂ ਬਾਈ?
ਨਹੀਂ, ਇੰਜਨ ਦਾ ਸਿਸਟਮ ਹੁੰਦਾ ਸੀਗਾ ਜੀ, ਉਹ ਚੱਕਤਾ।
ਠੀਕ ਹੈ।
ਉਹਦੀ ਨਿਗਰਾਨੀ ਬੜੀ ਰੱਖਣੀ ਪੈਂਦੀ ਇੰਜਨ ਦੀ ਜੀ।
ਕਾਰਨ?
ਉਹ ਕਿਤੇ ਉਹਦੀ ਰੇਸ ਵੱਧ ਗਈ, ਘਟ ਗਈ, ਵੱਧ ਗਈ, ਘਟ ਗਈ, ਤੁਹਾਨੂੰ ਪਤਾ ਇੱਕ ਵੀਲੇ ਦੇ ਐਂ ਕਰਦੇ ਹੁੰਦੇ ਜੀ ਇਹ।
ਹਾਂ, ਇਹ ਤਾਂ ਹੈ, ਇਹ ਤਾਂ ਹੈ ਬਾਈ।
ਹਾਂ ਜੀ।
ਫਿਰ ਇਹ ਤੇ ਮੋਟਰਾਂ ਦਾ ਪਾਣੀ ਸਟੋਰ ਕਰ ਦੋਗੇ ਨਾ?
ਮੋਟਰਾਂ ਦਾ ਪਾਣੀ ਵੀ ਹੋ ਜਾਂਦਾ ਜੀ।
ਅੱਛਾ।
ਹਾਂਜੀ, ਹੁਣ ਨਹਿਰ ਨਹੀਂ ਆਈ ਸੀ, ਇਹ ਤੋਂ ਪਹਿਲਾਂ ਮੋਟਰਾਂ ਦਾ ਪਾਣੀ ਸਟੋਰ ਕਰਕੇ ਚਲਾਉਂਦੇ ਸੀਗੇ ਜੀ।
ਤੇ ਫਿਰ ਆਪਾਂ ਨੂੰ ਜਿਵੇਂ ਆਪਣੇ ਤਾਂ ਲਾਈਟ ਫੁੱਲ ਆਉਂਦੀ ਹੈ ਜਾਂ ਕਿ ਪਾਣੀ ਦਾ ਸਾਧਨ ਸੀ, ਫਿਰ ਡਿੱਗੀ ਦੀ ਕਿਉਂ ਜ਼ਰੂਰਤ ਪੈ ਗਈ ਫਿਰ ਬਾਈ ਆਪਾਂ ਨੂੰ?
ਡਿੱਗੀ ਅਸੀਂ ਸਾਨੂੰ ਮਤਲਬ ਕਿ ਨਾ ਜੀ ਨਹਿਰ ਦੇ ਪਾਣੀ ਦੀ ਸਟੋਰ ਕਰਨ ਦੀ ਲੋੜ ਪਈ ਜੀ।
ਨਹੀਂ, ਆਪਣੇ ਫਿਰ ਸਿੱਧਾ ਜ਼ਮੀਨ 'ਚ ਨਹੀਂ ਲੱਗਦਾ ਸੀ, ਹੈਂ?
ਲੱਗਦਾ ਜੀ, ਵਧੀਆ ਲੱਗਦਾ।
ਅੱਛਾ,
ਇੱਕ ਤਾਂ ਵਾਰੀ ਨਾ ਹੀ ਸਾਡੇ ਆਉਂਦੀ ਹੈ ਰਾਤ ਨੂੰ, ਛਮਾਈ ਵੀ ਜਦੋਂ 6 ਮਹੀਨੇ ਤੋਂ ਬਦਲਦੀ ਉਦੋਂ ਵੀ ਰਾਤ ਆਉਂਦੀ ਹੈ ਰਾਤ।
ਠੀਕ ਹੈ। ਠੀਕ ਹੈ।
ਉਹ ਫਿਰ ਜ਼ਮਾਨਾ ਮਾੜਾ ਕਰਕੇ ਆਖੀ ਤਾਂ ਪਾਣੀ ਛੱਡ ਕੇ ਤੇ ਘਰ ਨੂੰ ਜਾ ਵੜੀਦਾ ਜੀ, ਸਟੋਰ ਕਰ ਲਈਦਾ, ਆਖੇ ਤੜਕੇ ਚੱਕ ਕੇ ਲਾ ਲਾਂਗੇ ਜੀ।
ਹਾਂ, ਸਟੋਰ ਹੀ ਕਰ ਲਏ ਹਨਾ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਚਲੋ ਬਾਈ ਹਨਾ, ਤੇ ਬਾਕੀ ਜਿਹੜੀ ਪੌੜੀ ਹਨਾ ਇੱਥੇ ਲੱਗਦੀ ਹੈ?
ਹਾਂ ਜੀ। ਉਹ ਇੱਥੇ ਲੱਗੂਗੀ ਜੀ, ਹਾਂ, ਇੱਥੇ ਫਿੱਟ ਹੋਊਗੀ ਜੀ ਉਹ।
ਅੱਛਾ, ਇੱਥੇ ਬਣਾ ਲੈਂਦੇ ਹਾਂ ਸਿਸਟਮ। ਠੀਕ ਹੈ, ਇੱਥੋਂ ਫਿਰ ਥੱਲੇ ਉਤਰ ਜਾਂਦੇ ਆ।
ਹਾਂ, ਇੱਥੋਂ ਫਿਰ ਥੱਲੇ ਤਾਰੀ ਜਾਊਗੀ ਜੀ ਉਹ।
ਇਹ ਤਾਂ ਮੈਨੂੰ ਲੱਗਦਾ ਹੋਣੀ ਬਣਾਈ ਲੱਗਦੀ ਹੈ ਨਾ ਬਾਈ?
ਇਹ ਡਿੱਗੀ ਬਾਈ ਜੀ ਸਾਲ ਡੇਢ ਕੁ ਸਾਲ ਹੀ ਹੋਇਆ ਹਜੇ ਬਣਾਈ ਨੂੰ ਜੀ।
ਅੱਛਾ, ਸਾਲ ਡੇਢ ਸਾਲ ਹੀ ਹੋਇਆ ਡਿੱਗੀ ਨੂੰ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਪੱਕੀ ਫਿਰ ਕਰੀ ਨਹੀਂ ਹਜੇ?
ਇਹ ਪੱਕੀ ਕਰਾਂਗੇ ਜੀ, ਹੁਣ ਅਗਲੇ ਸਾਲ ਪੱਕੀ ਕਰਾਂਗੇ। ਹਾਂ, ਤਰਪਾਲ ਤਰਪੂਲ ਚੱਕ ਦਿਆਂਗੇ, ਪੱਕੀ ਕਰ ਦਿਆਂਗੇ, ਹਾਂਜੀ।
ਅੱਛਾ, ਹੁਣ ਕਿਰ ਉਹਨਾਂ ਟਾਈਮ ਤਰਪਾਲ ਪਾਇਆ ਵਾ? ਤਰਪਾਲ ਥੱਲੇ ਤੱਕ ਵੀ ਪਾਇਆ ਬਾਈ?
ਤਰਪਾਲ ਥੱਲੇ ਤਿੱਕਰ ਹੀ ਹੈ ਜੀ।
ਠੀਕ ਹੈ, ਮਤਲਬ ਪਾਣੀ ਦੀ ਰੇ ਉਹ ਨਾ ਹੋਵੇ ਨਾ ਸੋਕੇ ਨਾ।
ਹੂੰ। ਹਾਂ, ਪਾਣੀ ਸੋਕੇ ਨਾ ਜੀ।
ਠੀਕ ਹੈ।
ਹਾਂ ਜੀ।
ਤੇ ਕਹਿਣ ਦਾ ਮਤਲਬ ਸੱਜਣੋਂ ਬਾਈ ਨੇ ਸਟੋਰ ਕੀਤਾ, ਵਧੀਆ ਚੀਜ਼ ਆ ਹਨਾ। ਅੱਜ ਕੱਲ ਇਹ ਸਿਸਟਮ ਤਾਂ ਰਾਜਸਥਾਨ 'ਚ ਦੇਖਣ ਨੂੰ ਮਿਲਦਾ ਹਨਾ, ਤੇ ਆਪਣੇ ਤਾਂ ਹੈ ਹੀ ਨਹੀਂ ਹਨਾ।
ਹਾਂਜੀ ਹਾਂਜੀ।
ਵੈਸੇ ਤਾਂ ਮੈਨੂੰ ਲੱਗਦਾ ਵੇਖਿਆ ਨਹੀਂ ਕਿਤੇ ਹਨਾ।
ਨਹੀਂ ਹੈ ਨਹੀਂਗਾ ਜੀ। ਫਿਰ ਐਂ ਨਹੀਂ ਬਈ ਚਾਰ ਕਨਾਲ ਦਾ ਜ਼ਮੀਨ ਵੀ ਇਹਦੇ ਵਿੱਚੇ ਲੋਕ ਰੁਕ ਗਈ ਹੈ ਜੀ।
ਹਾਂ, ਰੁਕਦੀ ਹੈ ਨਾ।
ਇਹ
ਹਾਂ, ਇਹ ਤਾਂ ਹੈ, ਇਹ ਤਾਂ ਹੈ।
ਚਾਰ ਕਨਾਲ ਜ਼ਮੀਨ ਵੀ ਰੁਕਦੀ ਹੈ ਜੀ। ਹਾਂ ਜੀ।
ਹਾਂਜੀ ਹਾਂਜੀ, ਜੇ ਰੁਕਦੀ ਹੈ, ਰੁਕਦੀ ਹੈ, ਰੁਕਦੀ ਹੈ।
ਹਾਂ ਜੀ।
ਤੇ ਮਿੱਤਰੋ ਬਾਕੀ ਤੁਹਾਨੂੰ ਬਾਈ ਦਾ ਮੋਟਰਾਂ ਦਾ ਸਿਸਟਮ ਦਿਖਾਉਂਦੇ ਆ ਹਨਾ। ਤੇ
ਤੇ ਨਹਿਰ ਦੀਆਂ ਕੋਈ ਵਾਰੀਆਂ ਵਿਹਲੀਆਂ ਵੂਲੀਆਂ ਵੀ ਮਿਲ ਜਾਂਦੀਆਂ ਜਦੋਂ, ਉਦੋਂ ਇਹ 'ਚ ਸਿੱਟ ਦਈਦੇ ਆ ਜੀ।
ਠੀਕ ਹੈ, ਠੀਕ ਹੈ।
ਹਾਂ ਜੀ।
ਓਏ ਉਹ ਪਾਣੀ ਸਟੋਰ ਹੋ ਜਾਂਦਾ ਨਾ ਜਦੋਂ ਆਪਾਂ ਨੂੰ ਨਹੀਂ ਜ਼ਰੂਰਤ ਤੇ ਪਾਣੀ ਸਟੋਰ ਹੋ ਜਾਂਦਾ ਨਾ।
ਪਾਣੀ ਸਟੋਰ ਹੋ ਜਾਂਦਾ ਜੀ। ਨਹੀਂ ਜ਼ਰੂਰਤ ਤਾਂ ਫਿਰ ਆਪਾਂ, ਹਾਂਜੀ, ਐਵੇਂ ਕਈ ਵਾਰੀ ਜਾਂ ਤਾਂ ਫਿਰ ਮੋਗੀ ਬੰਦ ਕਰਦੇ ਆ ਜਾਂ ਫਿਰ ਆਪਾਂ ਐਵੇਂ ਖੇਤ ਨੂੰ ਲਾ ਰੱਖਦੇ ਆ ਜੇ ਲੋੜ ਨਹੀਂ ਹੁੰਦੀ ਤਾਂ।
ਹਾਂ ਹਾਂਜੀ। ਲਾਈਟ ਫਿਰ ਫੁੱਲ ਆਈ ਜਾਂਦੀ ਹੈ ਬਾਈ?
ਹਾਂਜੀ, ਲਾਈਟ ਆਈ ਜਾਂਦੀ, 8 ਘੰਟੇ ਆਈ ਜਾਂਦੀ ਲਾਈਟ ਜੀ।
ਅੱਛਾ, 8 ਘੰਟੇ ਆਈ ਜਾਂਦੀ ਹੈ ਹਨਾ। ਤੇ ਚਲੋ ਬਾਬੇ ਬਾਕੀ ਠੀਕ ਹੈ।
ਆਹ ਸੀਗਾ ਸਿਸਟਮ ਜੀ। ਹੁਣ ਫਿਰ ਇਹ ਸਾਰਾ ਅਪ ਕਰਤਾ ਜੀ, ਉਹਨੇ ਅਪਗ੍ਰੇਡ ਕਰਤਾ ਜੀ ਇਹ।
ਠੀਕ ਹੈ। ਅੱਛਾ,
ਹਾਂ, ਮੋਟਰਾਂ ਵਾਹ ਵੱਡੀਆਂ ਹੋ ਗਈਆਂ।
ਹਾਂ ਹਾਂ, ਬਾਕੀ
ਪਹਿਲਾਂ 10 ਦੀਆਂ ਮੋਟਰਾਂ ਸੀ, ਹੁਣ ਵਿੱਚ 15 ਦੀਆਂ ਵੀ ਹੋ ਗਈਆਂ, 20 ਦੀਆਂ ਵੀ ਹੋ ਗਈਆਂ ਜੀ।
ਹਾਂ ਵਧੀਆ ਸਿਸਟਮ ਬਣਾਇਆ ਵਾ ਹਨਾ।
ਇਹ ਸਾਰੀ ਫਿਟਿੰਗ ਮੈਂ ਆਪ ਕੀਤੀ ਹੈ ਜੀ।
ਅੱਛਾ, ਸਾਰੀ ਆ ਵੀ ਠੀਕ ਹੈ।
ਹਾਂਜੀ, ਕੋਈ ਮਕੈਨਿਕ ਤੋਂ ਨਹੀਂ ਕਰਵਾਈ ਜੀ ਮੈਂ, ਆਪ ਕੀਤੀ ਹੈ ਜੀ ਸਾਰੀ ਫਿਟਿੰਗ।
ਆ ਬਾਈ ਨੇ ਆਪ ਫਿਟਿੰਗ ਕੀਤੀ ਹੈ ਸੱਜਣੋਂ, ਕਿਉਂਕਿ ਅੱਜ ਕੱਲ ਕਿਉਂਕਿ ਦੁਨੀਆ ਦੇ ਵਿੱਚ ਟੈਲੈਂਟ ਦਾ ਵੀ ਤੁਹਾਨੂੰ ਪਤਾਗਾ ਕੋਈ ਉਹ ਨਹੀਂ ਹਨਾ, ਤੇ ਥੋੜ ਨਹੀਂ ਹਨਾ, ਕਿਉਂਕਿ ਦੁਨੀਆ ਪਰੇ ਤੋਂ ਪਰੇ ਹੀ ਪਈ ਆ ਹਨਾ।
ਹਾਂਜੀ। ਹਾਂਜੀ। 6 ਸਿਲੰਡਰ ਜਨਰੇਟਰ ਹੈ ਜੀ, ਉਹ ਇੱਥੇ ਫਿੱਟ ਹੋ ਜਾਂਦਾ ਜੀ ਆ ਕੇ ਇੱਥੇ ਮੇਰਾ ਜੀ।
ਠੀਕ ਹੈ,
ਤੇ ਇੱਥੋਂ ਚੇਂਜ ਓਵਰ ਲੱਗੇ ਆ ਜੀ, ਚੇਂਜ ਓਵਰ ਬਦਲ ਦਈਦਾ, ਜਨਰੇਟਰ ਮੋਟਰਾਂ ਚੱਲ ਪੈਂਦੀਆਂ ਜੇ ਜ਼ਰੂਰਤ ਪਈ ਤਾਂ।
ਠੀਕ ਹੈ। ਉਹ ਮੈਂ ਦੇਖਿਆ ਨਾ ਕਈ ਥਾਵਾਂ ਜਾ ਕੇ ਮਤਲਬ ਮਰਨ ਦਾ ਖਤਰਾ ਹੀ ਰਹਿੰਦਾ ਹਨਾ।
ਨਹੀਂ ਜੀ, ਤੁਸੀਂ ਤਾਰਾਂ ਤੂਰਾਂ ਵੇਖੋਗੇ ਸਾਰੀਆਂ ਸਾਈਡ ਤੇ ਜੀ, ਤੇ ਬਾਹਰ ਵੀ ਤੁਸੀਂ ਤਾਰਾਂ ਦੇਖੋਗੇ, ਕਿਤੇ ਤੁਹਾਨੂੰ ਕੋਈ ਤਾਰ ਨਹੀਂ ਮਿਲਦੀ, ਸਾਰੀਆਂ ਅੰਡਰਗਰਾਉਂਡ ਤਾਰਾਂ ਜੀ।
ਹਾਂ, ਠੀਕ ਹੈ, ਠੀਕ ਹੈ। ਕਹਿਣ ਦਾ ਮਤਲਬ ਸੱਜਣਾ ਪੂਰਾ ਸੇਫਟੀ ਵਾਲਾ ਕੰਮ ਕੀਤਾ।
ਹਾਂਜੀ ਹਾਂਜੀ, ਆਹ ਵੀ ਸਾਰਾ ਸੇਫਟੀ ਵਾਲਾ ਕੰਮ ਆ ਜੀ, ਬੰਦੇ ਤੋਂ ਵੱਧ ਕੇ ਕੀ ਪੈਸਾ ਤਾਂ ਨਹੀਂ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਆਖਰੀ ਹਰਨ।
ਹਾਂਜੀ, ਆਹ ਹੁਣ ਉਧਰ ਮੋਟਰ ਆ ਜੀ, ਸਾਰੀ ਇੱਥੋਂ ਅੰਡਰਗਰਾਉਂਡ ਪਾਈਪ ਜਾਂਦੀ ਹੈ ਥੱਲੇ, ਉਹਦੇ ਵਿੱਚ ਦੀ ਪਾਈਪ ਲਾਈਨ ਦੇ ਵਿੱਚ ਦੀ ਤਾਰ ਲੰਘਦੀ ਹੈ ਜੀ।
ਹਾਂ, ਠੀਕ ਠੀਕ ਹੈ ਸਾਰੇ, ਠੀਕ ਹੈ।
ਇੱਧਰ ਵੀ ਹੋ ਸਾਹਮਣੇ ਮੋਟਰਾਂ ਜੀ ਦਿਖਾ ਦੀ, ਉਧਰ ਵੀ ਉੱਥੋਂ ਵੀ ਇਹ ਕੋਠੇ ਤੋਂ ਲੈ ਕੇ ਨਾ ਜੀ ਅੰਡਰਗਰਾਉਂਡ ਪਾਈਪ ਪਾ ਕੇ 3 ਇੰਚੀ ਤੇ ਸਾਰੀ ਪਾਈਪ ਦੇ ਵਿੱਚ ਦੀ ਤਾਰ ਜਾਂਦੀ ਹੈ ਜੀ, ਪਾਈਪ ਲਾਈਨ ਦੇ ਵਿੱਚ ਦੀ।
ਅੱਛਾ ਅੱਛਾ ਅੱਛਾ, ਪਾਈਪਲਾਈਨ ਦੇ ਵਿੱਚ।
ਇਹਦੇ ਵਿੱਚ ਨਾ ਸਾਨੂੰ ਤਾਂ ਪਤਾ ਵੀ ਇੱਥੇ ਖੱਡੇ ਰੱਖੇ ਵੀ ਆ, ਪੋਰਸ਼ਨ ਰੱਖੇ ਵੀ ਆ, ਵੀ ਤਾਰ ਇੱਥੋਂ ਕੱਢਣੀ ਹੋਵੇ, ਖਿੱਚਣੀ ਹੋਵੇ, ਉੱਥੋਂ ਐ ਖਿੱਚ ਲਾਂਗੇ, ਇੱਥੋਂ ਐ ਖਿੱਚ ਲਾਂਗੇ।
ਹਾਂ, ਠੀਕ ਹੈ। ਇੱਕ ਬਾਈ ਫਿਰ ਅੱਜ ਕੱਲ ਚੋਰੀ ਚਾਰੀ ਦਾ ਡਰ ਰਹਿੰਦਾ, ਉਹਦਾ ਫਿਰ ਸਿਸਟਮ ਮੁੱਕ ਗਿਆ ਨਾ।
ਹਾਂਜੀ, ਇਹ ਬਾਹਰ ਤਾਰਾਂ ਬਹੁਤ ਡੂੰਘੀਆਂ, ਤੁਹਾਨੂੰ ਕਿਤੇ ਵੀ ਤਾਰ ਦਾ ਅੰਦਰੋਂ ਆਉਂਦੀ ਤਾਰ ਵੀ ਤੁਹਾਨੂੰ ਨਹੀਂ ਕਿਤੇ ਮਿਲੂਗੀ ਵੀ ਤਾਰ ਅੰਦਰੋਂ ਮੋਟਰ ਨੂੰ ਆਉਂਦੀ, ਅੰਡਰਗਰਾਉਂਡ ਹੀ ਆਉਂਦੀ ਆ ਸਾਰੀਆਂ।
ਅੰਡਰਗਰਾਉਂਡ ਹੁੰਦੀ ਆ ਹਨਾ।
ਹਾਂਜੀ ਹਾਂਜੀ, ਇੱਥੇ 6 ਮੋਟਰਾਂ ਜੀ ਆਪਣੇ ਕੋਲੇ।
ਠੀਕ ਤੇ ਠੀਕ ਬਾਈ ਨੇ ਵੇਖ ਲਓ ਸਬਜ਼ੀ ਵਗੈਰਾ ਆਪਦਾ ਹੀ ਰੱਖੀ ਹੋਈ ਹੈ ਨਾ। ਕਹਿਣ ਦਾ ਮਤਲਬ ਸਾਦਾ ਪਿੰਡ ਤੇ ਸਬਜ਼ੀ ਖਾ ਸਕਦਾ ਹਨਾ, ਇੰਨੇ ਬਾਈ ਆਪਦੇ ਲਾਈ ਬੈਠਾ ਹਨਾ। ਤੇ ਅੱਛਾ, ਠੰਡਾ ਪਾਣੀ ਇਹੀ ਹੈ ਨਾ।
ਹੋਰ ਜੀ?
ਤੇ ਸਬਜ਼ੀ ਬਾਈ ਉਧਰ ਫਿਰ ਇੱਧਰ ਵੀ ਲੱਗੀ ਵੀ ਹੈ ਹਨਾ।
ਹਾਂਜੀ,
ਅੱਧਾ ਪਿੰਡ ਫਿਰ ਹਨਾ ਖਾ ਸਕਦਾ ਨਾ, ਇੰਨੀ ਸਬਜ਼ੀ ਲਾਈ ਹੈ ਨਾ।
ਸਬਜ਼ੀ ਬਾਈ ਦੂਜਾ ਕਹਿੰਦਾ ਇੱਕ ਤਾਂ ਸੀਰੀ ਵਿਚਾਰੇ ਹੈਗੇ, ਉਹਨਾਂ ਨੂੰ ਘੱਲ ਘੁੱਲ ਲੈ ਜਾਂਦੇ ਆ ਜੀ, ਤੇ ਬਾਕੀ ਆਪ ਵਰਤ ਲਈਦੀ ਆ, ਕੋਈ ਆਂਢ ਗੁਆਂਢ ਘੱਲ ਦਈਦੀ ਆ ਜੀ।
ਠੀਕ ਆ, ਚਲੋ।
ਤੇ ਇੱਥੇ ਕਿਤੇ ਰਿਸ਼ਤੇਦਾਰੀ ਜਾਂ ਤਾਂ ਉੱਥੇ ਭਰ ਕੇ ਲੈ ਜਾਈਦੀ ਆ ਬੋਰੀ।
ਹਾਂ, ਠੀਕ ਠੀਕ ਹੈ, ਠੀਕ ਹੈ ਜੀ।
ਹਾਂ, ਜੇ ਕੋਈ ਰਿਸ਼ਤੇਦਾਰ ਨਹੀਂ ਆਉਣਾ ਹੁੰਦਾ ਉਹਦੇ ਵਾਸਤੇ ਤੋੜ ਕੇ ਰੱਖ ਲਈਦੀ ਹੈ।
ਹਾਂ, ਠੀਕ ਹੈ। ਹੂੰ ਹੂੰ ਤੇ ਚਲੋ
ਹਾਂਜੀ, ਸਬਜ਼ੀ ਫਿਰ ਬਾਈ ਜੀ ਜਿਹੜੀ ਸ਼ਹਿਰ ਦੀ ਸਬਜ਼ੀ ਬਹੁਤ ਮਾੜੀ ਹੈ।
ਬਹੁਤ ਜ਼ਿਆਦਾ ਹਨਾ।
ਆਪਾਂ ਖੇਤੀ ਤਾਂ 50 ਕਿੱਲੇ ਕਰ ਸਕਦੇ ਹਾਂ ਤੇ 10 ਮਰਲੇ ਆਪਾਂ ਸਬਜ਼ੀ ਨਹੀਂ ਬੀਜ ਸਕਦੇ ਕਿਤੇ।
ਹਾਂ ਹਾਂ, ਕਿਉਂਕਿ ਅੱਜ ਕੱਲ ਨਾ ਵੇਖ ਲਓ ਹੁਣ ਮੁੱਲ ਦਾ ਸਿਸਟਮ ਹੋ ਗਿਆ ਨਾ ਸਾਰਾ।
ਹਾਂ, ਮੁੱਲ ਦਾ ਸਿਸਟਮ ਹੋ ਗਿਆ ਜੀ।
ਹਾਂ, ਤੇ ਪਰ
ਮੁੱਲ ਮੈਂ ਨਹੀਂ ਲੈਣੀ ਸੌਖੀ ਆ, ਆਪਦੀ ਤਿਆਰ ਕਰਨੀ ਔਖੀ ਹੈ ਜੀ।
ਉਹ ਦੇਖੋ ਖੇਤੀ ਵਾਲੇ ਬੰਦੇ ਨੂੰ ਤਾਂ ਫਿਰ ਆਪਦੀ ਚੀਜ਼ ਚਾਹੀਦੀ ਹੈ ਨਾ।
ਮਿਹਨਤ ਮੇਰੇ ਬੰਦੇ ਨੂੰ ਤਾਂ, ਖੇਤੀ ਵਾਲੇ ਬੰਦੇ ਦਾ ਜ਼ਰੂਰੀ ਹੈ ਵੀ ਆਪ ਸਬਜ਼ੀ ਆਪਦੇ ਘਰ ਜੋਗਰੀ ਹੋਵੇ ਬਹੁਤ ਆ, ਹੈ ਜੀ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਇਹ ਤਾਂ ਹੈ ਜੀ, ਇਹ ਤਾਂ ਹੈ ਜੀ।
ਹਾਂ ਜੀ, ਤਕਰੀਬਨ ਸਾਰੀ ਉਹ ਤਰ੍ਹਾਂ ਦੀ ਸਬਜ਼ੀ ਲੱਗੀ ਆ, ਮਤੀਰੇ ਵੀ ਲੱਗੇ ਆ ਤੇ ਖਰਬੂਜੇ ਥੋੜੇ ਜਿਹੇ ਘੱਟ ਹੋਏ।
ਹੂੰ, ਠੀਕ ਹੈ। ਅੱਛਾ, ਮੁੱਲ ਲੈਣ ਦੀ ਲੋੜ ਨਹੀਂ।
ਹਾਂ ਜੀ, ਨਹੀਂ ਲੈਂਦੇ ਨਹੀਂ, ਫੇਰ ਵੀ ਨਹੀਂ ਲੈਂਦੇ ਜੀ।
ਅੱਛਾ,
ਜੇ ਸਬਜ਼ੀ ਸਾਡੇ ਇੱਕ ਦਿਨ ਨਹੀਂ ਵੀ ਨਹੀਂ, ਪਹਿਲੀ ਗੱਲ ਤਾਂ ਇਹ ਨਹੀਂ ਹੈਗਾ ਵੀ ਸਬਜ਼ੀ ਸਾਡੇ ਲਊਗੀ ਨਾ, ਤੇ ਜੇ ਨਾ ਵੀ ਲੱਥੀ ਫਿਰ ਸਾਡੇ ਆਪਦੇ ਕਾਲੇ ਛੋਲੇ ਘਰ ਦੇ ਹੁੰਦੇ ਆ, ਉਹ ਬਣਾ ਲਈਦੇ ਆ, ਹੈ ਜੀ।
ਹਾਂ, ਨਹੀਂ, ਹਾਂ, ਸੁੱਕੀਆਂ ਦਾਲਾਂ ਹੋ ਗਿਆ ਨਾ। ਹਾਂ, ਠੀਕ ਹੈ, ਠੀਕ,
ਚਿੱਟੇ ਛੋਲੇ ਆਪਦੇ ਘਰ ਦੇ ਹੁੰਦੇ ਆ ਜੀ, ਉਹ ਬਣਾ ਲਈਦੇ ਆ ਜੀ।
ਸਹੀ। ਹਾਂ, ਇਹ ਤਾਂ ਹੈ ਜੀ, ਇਹ ਤਾਂ ਹੈ।
ਤੇ ਜਿਵੇਂ ਸੀਜ਼ਨ ਦੀ ਸਬਜ਼ੀ ਹੈ ਜੀ, ਆ ਮਿਰਚਾਂ ਵਿੱਚ ਹੈ ਜੀ, ਅਸੀਂ ਕੋਈ ਮਸਾਲਾ ਵੀ ਨਹੀਂ ਲੈ ਕੇ ਆਉਂਦੇ ਸ਼ਹਿਰੋਂ, ਆਪਦੇ ਹੀ ਪੀਸਦੇ ਆ ਜੀ।
ਹੂੰ ਹੂੰ ਆਪਦੇ ਬਣਾਉਂਦੇ ਆ। ਠੀਕ ਹੈ ਜੀ।
ਹਲਦੀ ਵਗੈਰਾ, ਮਿਰਚਾਂ ਦੇ 20-25 ਬੂਟੇ ਸਾਨੂੰ ਵਾਧੂ ਆ ਜੀ, ਘਰ ਵਾਸਤੇ ਵਾਧੂ ਆ।
ਹੂੰ ਹੂੰ, ਠੀਕ ਹੈ, ਠੀਕ ਹੈ। ਹਾਂ, ਤੇ ਚਲੋ ਬਾਈ ਹਨਾ, ਵੀਡੀਓ ਦੀ ਕਰਦੇ ਹਾਂ ਸਮਾਪਤੀ ਹਨਾ।
ਤੇ ਹਾਂਜੀ ਹਾਂਜੀ,
ਤੇ ਬਾਕੀ ਆਪਣੀ ਨਵੀਂ ਜਨਰੇਸ਼ਨ ਨੂੰ ਕੋਈ ਦੱਸਣਾ ਚਾਹੁੰਦੇ ਹੋ ਜੀ ਹਨਾ?
ਪਰ ਨਵੀਂ ਜਨਰੇਸ਼ਨ ਨੂੰ ਤਾਂ ਬਾਈ ਜੀ ਇਹੀ ਆ ਵੀ ਕੋਈ ਚੀਜ਼ ਦਾ ਸ਼ੌਂਕ ਪਾਲੋ, ਕਿਸੇ ਦਾ ਵੀ ਪਾਲੋ, ਚਾਹੇ ਤੁਸੀਂ ਇਹ ਨਹੀਂ ਵੀ ਖੇਤੀ ਦਾ ਹੀ ਪਾਲ ਲਓ, ਕੋਈ ਮਸ਼ੀਨਰੀ ਦਾ ਪਾਲੋ, ਹਾਂਜੀ, ਕਿਸੇ ਚੀਜ਼ ਦਾ ਪਾਲੋ, ਉਹਦੇ ਨਾਲ ਆਪਣੇ ਜਿਹੜੇ ਜ਼ਿਮੀਂਦਾਰਾਂ ਦੇ ਜਾਂ ਬੱਚੇ ਹੈਗੇ ਆ, ਉਹ ਮਤਲਬ ਕਿ ਗਲਤ ਸੰਗਤ 'ਚ ਨਾ ਜਾਣ।
ਠੀਕ ਹੈ। ਹਾਂ, ਮਸ਼ੀਨਰੀ ਦਾ ਪਾਲ ਲਿਓ, ਖੇਤੀ ਦਾ ਪਾਲ ਲਿਓ ਹਨਾ, ਕੋਈ ਚੀਜ਼। ਹਾਂ, ਪਸ਼ੂਆਂ ਦਾ ਵੀ ਸ਼ੌਂਕ ਆ ਹਨਾ। ਹਾਂ।
ਹੋਰ ਵੀ ਜਿਹੜੇ ਬੱਚੇ ਹੈਗੇ ਕਿਸੇ ਮਾਂ ਪਿਓ ਤੋਂ, ਵੀ ਕਿਸੇ ਗਲਤ ਸੰਗਤ 'ਤੇ ਨਾ ਜਾਣ, ਹਨਾ ਜੀ।
ਹੂੰ। ਹਾਂਜੀ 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 ਹਾਂਜੀ।
ਆਪਦਾ ਘਰ ਦਾ ਕੋਈ ਕੰਮ ਵਗੈਰਾ ਹੈਗਾ ਉਹ ਕਰਨ ਜੀ।
ਕਹਿਣ ਦਾ ਮਤਲਬ ਹੁਣ ਤੁਸੀਂ ਮਤਲਬ 50 ਸਾਲ ਦੀ ਉਮਰ ਹੋਊਗੀ ਤੁਹਾਡੀ, 50 ਸਾਲ ਦੀ ਉਮਰ ਦੇ ਵਿੱਚ ਵੀ ਆਪ ਹੀ ਕੰਮ ਕਰਦੇ ਹੋ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਕਰਦੇ ਆ ਜੀ, ਹਾਂਜੀ।
ਠੀਕ ਹੈ। ਤੇ ਪਰ ਲੇਕਿਨ ਜਿਹੜੀ
ਹਾਂ, ਮੈਂ ਬੱਚੇ ਪੜ੍ਹਾਉਣ ਕਰਕੇ 10 5 7 8 ਸਾਲ ਸ਼ਹਿਰ ਗਿਆ ਸੀ, ਉਦੋਂ ਮੈਂ ਵਾਹੀ ਠੇਕੇ ਤੇ ਦਿੱਤੀ।
ਠੀਕ ਹੈ,
ਹੁਣ 6-7 ਸਾਲ ਦੀ ਦੁਬਾਰਾ ਫੇਰ ਸ਼ੁਰੂ ਕੀਤੀ ਵੀ ਹੈ ਜੀ।
ਠੀਕ ਹੈ। ਕਹਿਣ ਦਾ ਮਤਲਬ ਜਿਵੇਂ ਅੱਜ ਕੱਲ੍ਹ ਨਾ 15 20 ਸਾਲ ਦਾ ਜਵਾਕ ਹੁੰਦਾ ਨਹੀਂ ਤੇ ਸ਼ਹਿਰ ਨੂੰ ਭੱਜਦਾ, ਹਨਾ?
ਹਾਂ, ਸ਼ਹਿਰ ਨੂੰ ਭੱਜਦਾ ਜੀ।
ਤੇ ਖੇਤੀ ਨੂੰ ਕਹਿਣ ਦਾ ਜਾਂ ਤਾਂ ਬਾਹਰ ਜਾਈਏ, ਹਨਾ, ਵੇਚ ਕੇ, ਤੇ ਜਾਂ ਛੱਡ ਦਈਏ ਕੰਮ, ਹਨਾ?
ਹਾਂ, ਬਾਹਰ ਜਾਈਏ। ਨਹੀਂ, ਬੇਟਾ ਵੀ ਮੇਰੇ ਨਾਲ ਹੀ ਕੰਮ ਕਰਾਉਂਦਾ ਜੀ।
ਠੀਕ ਹੈ।
ਉਹ ਵੀ ਕਹਿੰਦਾ ਨਹੀਂ ਬਾਹਰ ਵੀ, ਉਹ ਤਾਂ ਹਾਲਾਂਕਿ ਮੈਰਿਡ ਆ ਜੀ ਉਹ 2-3 ਸਾਲ ਤੋਂ, ਤੇ ਉਹ ਵੀ ਨਹੀਂ ਪਹਿਲਾਂ ਉਹਨੇ ਸੋਚਿਆ ਵੀ ਮੈਂ ਬਾਹਰ ਜਾਣਾ ਹੈਗਾ, ਇੱਥੇ ਨਾਲ ਕੰਮ ਕਰਾਉਂਦਾ ਖੇਤ ਦੇ ਵਿੱਚ ਜੀ।
ਹੂੰ। ਠੀਕ ਹੈ। ਹੂੰ। ਠੀਕ ਹੈ।
ਹਾਂ ਜੀ, ਤੇ ਬਸ ਇਹੀ ਹੈ ਜੀ ਆਉਣ ਵਾਲੀ ਪੀੜ੍ਹੀ ਨੂੰ ਵੀ ਨਸ਼ਿਆਂ ਤੋਂ ਬਚ ਕੇ ਰਹੋ ਜੀ ਬਸ।
ਹਾਂ, ਵੀ ਚੰਗੇ, ਹਾਂ, ਚੰਗੇ ਰਸਤੇ ਜਾਓ, ਹਨਾ?
ਹਾਂ, ਚੰਗੇ ਰਸਤੇ ਜਾਓ ਜੀ, ਹਨਾ।
ਤੇ ਬਾਕੀ ਜਿੰਨਾ ਕੋਲੇ ਪਰਮਾਤਮਾ ਵੱਲੋਂ, ਹਾਂ।
ਕੋਈ ਵੀ ਜਿਹਨੂੰ ਕਿਸੇ ਨੂੰ ਚੰਗਾ ਰਸਤਾ ਮਿਲਦਾ ਹੈਗਾ ਉਹ ਤੇ ਜਾਓ, ਪਰ ਨਸ਼ਿਆਂ ਤੋਂ ਬਚ ਕੇ।
ਹਾਂਜੀ ਹਾਂ।
ਹਾਂ ਜੀ, ਬਸ ਇਹੀ ਅਪੀਲ ਹੈ ਜੀ।
ਤੇ ਠੀਕ ਹੈ, ਚਲੋ ਧੰਨਵਾਦ ਜੀ, ਬਹੁਤ ਬਹੁਤ ਜਾਣਕਾਰੀ ਦਿੱਤੀ, ਹਨਾ?
ਹਾਂਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ, ਓਕੇ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਸਤਿ ਸ਼੍ਰੀ ਅਕਾਲ। ਤੇ ਚਲੋ ਬਾਬਿਓ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਨਾ? ਤੇ ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਹਨਾ?
ਹੈਲੋ
ਤੇ ਚਲੋ ਮਿਲਾਂਗੇ ਤੁਹਾਡੇ ਨਾਲ ਹੁਣ ਨਵੀਂ ਵੀਡੀਓ ਦੇ ਵਿੱਚ।
ਹੈਲੋ।
ਧੰਨਵਾਦ, ਸਤਿ ਸ਼੍ਰੀ ਅਕਾਲ।